1 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਤੁਸੀਂ ਦਿੱਲੀ 'ਚ ਕੀ ਕੀ ਵੇਖਿਆ, ਕੀ ਹੁੰਦਾ ਰਿਹਾ?
ਅਸੀਂ ਤਾਂ ਇਹੋ ਹੀ ਦੇਖਿਆ, ਕੱਟ ਮਾਰ ਹੁੰਦਾ ਰਿਹਾ। ਮਾਰਕੀਟ ਦੇ ਵਿੱਚ, ਸਾਰੇ ਬਾਜ਼ਾਰ 'ਚ ਰੌਲਾ ਪੈ ਗਿਆ, ਇੰਦਰਾ ਗਾਂਧੀ ਨੂੰ ਕਿਸੇ ਨੇ ਗੋਲੀ ਮਾਰਤੀ ਹੈ। ਅਗਲੇ ਦਿਨ ਸਵੇਰੇ ਸਾਡੇ ਘਰ ਦੇ ਵਿੱਚ ਦੇ ਬਾਹਰ ਹਜੂਮ ਆਇਆ ਵਾ 200-300 ਆਦਮੀ ਦਾ। ਉਹਨਾਂ ਨੇ ਮਸ਼ਾਲਾਂ ਫੜੀਆਂ ਹੋਈਆਂ ਹੱਥਾਂ 'ਚ, ਲੋਹੇ ਦੇ ਸਰੀਏ ਫੜੇ ਹੋਏ, ਡਾਂਗਾਂ ਫੜੀਆਂ ਹੋਈਆਂ ਤੇ ਪੈਟਰੋਲ ਦੇ ਉਹ ਫੜੇ ਹੋਏ ਕੈਨੀਆਂ। ਤੇ ਉਹ ਇੱਕ ਲੱਤ 'ਤੇ ਮਾਰਦੇ ਸੀ ਲੋਹੇ ਦਾ ਸਰੀਆ, ਆਦਮੀ ਡਿੱਗ ਪੈਂਦਾ ਸੀ। ਉਸ ਤੋਂ ਬਾਅਦ ਉਹਦੇ ਸਿਰ 'ਚ ਮਾਰਦੇ ਸੀ, ਫਿਰ ਉਹ 'ਤੇ ਪੈਟਰੋਲ ਛਿੜਕ ਕੇ, ਕੈਨੀ ਰੋੜ੍ਹ ਕੇ, ਮਸ਼ਾਲ ਨਾਲ ਅੱਗ ਲਾ ਕੇ ਤੁਰ ਪੈਂਦੇ ਸੀ। ਮੇਰਾ ਭਰਾ ਸੀ ਇੱਕ ਵੱਡਾ, ਜਿਹਨੂੰ ਵੀ ਮਾਰ ਕੇ ਸੁੱਟ ਗਏ ਸੀ। ਉਹਨੂੰ ਜਿੱਥੇ ਡੈੱਡ ਬੋਡੀਆਂ ਪਈਆਂ ਸੀ, ਉਹਦੇ ਵਿੱਚ ਸੁੱਟ ਕੇ ਚਲੇ ਗਏ। ਤੇ ਇਹ ਥੋੜ੍ਹੀ ਇੱਕ ਸਰਦਾਰ ਨੇ ਅਗਰ ਇੰਦਰਾ ਗਾਂਧੀ ਦੀ ਨੂੰ ਗੋਲੀ ਮਾਰੀ ਜਾਂ ਡੈਥ ਕੀਤਾ, ਸਾਰੇ ਸਰਦਾਰਾਂ ਨੂੰ, ਸਾਰੀ ਕਮਿਊਨਿਟੀ ਨੂੰ ਇਸ ਤਰ੍ਹਾਂ ਮਾਰ ਦਿੱਤਾ ਜਾਵੇ। ਇਹ ਕਿੱਥੋਂ ਦਾ ਇਸ ਮੁਲਕ ਦਾ ਕੋਈ ਇਹ ਰੂਲ ਹੈ? ਇਹ ਮੁਲਕ ਸਾਡੇ ਨੂੰ ਤਬਾਹ ਕਰਤਾ ਇਸ ਮੁਲਕ ਨੇ। ਔਰ ਸਾਹਮਣੇ ਮੈਂ ਆਪਣੇ ਅੱਖਾਂ ਨਾਲ ਲਾਸ਼ਾਂ ਦੇਖੀਆਂ ਸਾਹਮਣੇ ਮਰਦੇ ਹੋਈਆਂ। ਦਰਿਆਗੰਜ ਮੇਰੀ ਦੁਕਾਨ ਸੀ, ਜਿਸ ਦੁਕਾਨ ਨੂੰ ਵੀ ਇਹਨਾਂ ਨੇ ਪਿੱਛੋਂ ਅੱਗ ਲਾਤੀ 2 ਤਰੀਕ ਨੂੰ, ਉਹ ਵੀ ਸਾੜਤੀ। ਅਸੀਂ ਫਿਰ 6 ਦਿਨ ਕੈਂਪ 'ਚ ਰਹੇ ਹਾਂ, 7 ਤਰੀਕ ਤੱਕ।
ਤੇ ਜਦੋਂ ਤੁਹਾਨੂੰ ਕੈਂਪ ਦੇ ਵਿੱਚ ਲੈ ਕੇ ਗਏ ਨੇ ਤੁਹਾਨੂੰ ਪਰਿਵਾਰ ਸਾਹਿਬ, ਉੱਥੇ ਤੁਹਾਨੂੰ ਖਾਣਾ ਪੀਣਾ ਮਿਲਦਾ ਰਿਹਾ?
ਕੁਛ ਵੀ ਨਹੀਂ ਮਿਲਿਆ।
ਕਿਸ ਤਰ੍ਹਾਂ, ਕਿਹੋ ਜਿਹਾ ਸਮਾਂ ਸੀ ਉਸ ਸਮੇਂ ਜੇ?
ਇਹੋ ਹੀ ਸਮਝੋ ਕਿ ਪਾਣੀ ਕਿਸੇ ਨੇ ਪੁੱਛ ਲਿਆ, ਖਾਣ ਵਾਸਤੇ ਕਿਸੇ ਨੇ ਨਹੀਂ ਪੁੱਛਿਆ।
ਤੇ ਤੁਸੀਂ
ਪੁਲਿਸ ਨੇ ਵੀ, ਉਹ ਵੀ ਸਾਡੇ ਖਿਲਾਫ ਸੀ।
ਜੀ।
ਕਿ ਪੁਲਿਸ ਸਾਰੀ ਹਰਿਆਣਾ ਦੀ ਗਈ ਸੀ ਉੱਥੇ ਦਿੱਲੀ ਦੇ ਵਿੱਚ, ਪੰਜਾਬੀ ਕੋਈ ਨਹੀਂ ਗਿਆ ਸੀ। 7 ਤਰੀਕ ਤੱਕ ਕੈਂਪ 'ਚ ਰਹੇ, ਆ ਕੇ ਘਰ ਦੇਖਿਆ ਸਾਰਾ ਸੜਿਆ ਪਿਆ, ਸਭ ਕੁਝ ਲੁੱਟ ਕੇ ਲੈ ਗਏ, ਸਭ ਕੁਝ ਕਰ ਗਏ, ਤਬਾਹ ਕਰ ਗਏ। ਤੇ ਮਹਾਰਾਜ ਦਾ ਪ੍ਰਕਾਸ਼ ਵੀ ਘਰ ਰੱਖਿਆ ਸੀ, ਉਹਨਾਂ ਨੇ ਵੀ ਕੁਰਬਾਨੀ ਦੇ ਦਿੱਤੀ ਆਪਣੀ। ਤੇ ਸਾਡੀ ਕੋਈ ਹੈਲਪ ਨਹੀਂ ਕੀਤੀ ਕਿਸੇ ਨੇ, ਕਿਸੇ ਆਦਮੀ ਨੇ ਵੀ, ਉੱਥੋਂ ਦੇ ਕਿਸੇ ਆਦਮੀ ਨੇ ਵੀ। ਤੇ ਇੰਜ ਦੇਖਦੇ ਸੀ, ਅੱਖਾਂ ਪਾੜ ਗਏ ਜਿਸ ਤਰ੍ਹਾਂ ਮੈਨੂੰ ਖਾ ਜਾਣਗੇ। ਉਸ ਵੇਲੇ ਹੈਗਾ ਜੀ ਹਿੰਦੂਇਜ਼ਮ ਸਰਦਾਰਾਂ ਦੇ ਸਭ ਖਿਲਾਫ ਸੀ। "इन सरदारों को मारो, इन्होंने इंदिरा गांधी को मारा है।"
ਇੰਨੀ ਜ਼ਿਆਦਾ ਨਫ਼ਰਤ ਫੈਲ ਚੁੱਕੀ ਸੀ।
ਇੰਨੀ ਨਫ਼ਰਤ फैल चुकी थी, इंदिरा गांधी को मारा है और इनकी जायदाद मत खरीदो, ये फ्री छोड़ के भागेंगे। ਮੋਦੀ ਸਾਹਿਬ ਆਏ ਆ, ਮੋਦੀ ਸਾਹਿਬ ਨੇ ਕਿਹਾ ਸੀ ਕਿ ਮੈਂ ਤੁਹਾਡੀ ਮਦਦ ਕਰਾਂਗਾ। ਇਹਨਾਂ ਨੇ ਕਿਸੇ ਦੀ ਮਦਦ ਨਹੀਂ ਕੀਤੀ ਮੋਦੀ ਸਾਹਿਬ ਨੇ ਅੱਜ ਤੱਕ। ਅਕਾਲੀਆਂ ਨੇ ਵੀ ਕੁਛ ਨਹੀਂ ਕੀਤਾ, ਜਿਹਨਾਂ ਬਾਦਲ ਸਾਹਿਬ ਨੇ ਵੀ, ਸੁਖਬੀਰ ਬਾਦਲ ਨੇ ਵੀ। ਮੈਂ ਸਾਰਿਆਂ ਨੂੰ ਮਿਲਿਆ ਵਾਂ। ਸੁਖਬੀਰ ਬਾਦਲ ਨੂੰ ਚਾਰ ਵਾਰੀ ਦਰਬਾਰ ਸਾਹਿਬ ਪਕੜਿਆ ਤੇ ਮੈਂ ਕਿਹਾ, ਸੁਖਬੀਰ ਬਾਦਲ ਜੀ, ਮੈਂ ਉਹਨਾਂ ਦਾ ਜਨਰਲ ਸੈਕਟਰੀ ਹਾਂ ਦੰਗਾ ਪੀੜਤਾਂ ਦਾ, ਤੁਸੀਂ ਇਹਨਾਂ ਦੀ ਮਦਦ ਕਰੋ। ਤੁਹਾਨੂੰ ਦੱਸਾਂਗੇ ਸਰਦਾਰ ਜੀ, ਤੁਹਾਨੂੰ ਦੱਸਾਂਗੇ ਸਰਦਾਰ ਜੀ। ਮਜੀਠੀਏ ਨੂੰ 15 ਵਾਰੀ ਫੜਿਆ, ਰਿਕੁਐਸਟ ਕੀਤੀ ਉਹਦੇ ਘਰ ਜਾ ਕੇ। ਮੈਨੂੰ ਮਜੀਠੀਆ ਸਾਹਿਬ ਕਹਿੰਦੇ, ਬਾਬਾ ਜੀ ਤੁਸੀਂ ਰੋਜ਼ ਆ ਜਾਂਦੇ ਹੋ। ਮੈਂ ਮਜੀਠੀਆ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਹਾਡੇ ਕੋਲ ਭੀਖ ਮੰਗਣ ਆਨਾ, ਤੇ ਅੱਜ ਵੀ ਸਾਡੀ ਕੋਈ ਮਦਦ ਕਰਨ ਵਾਸਤੇ ਤਿਆਰ ਨਹੀਂ ਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਜਗਮੋਹਨ ਸਿੰਘ ਫਰੋਮ ਜਗਮੋਹਨ ਟੀਵੀ। ਅੱਜ ਅਸੀਂ ਤੁਹਾਡੇ ਨਾਲ ਉਹ ਦੁਖਾਂਤ ਸਾਂਝਾ ਕਰਨ ਜਾ ਰਹੇ ਹਾਂ ਜਿਹੜਾ ਕਿ ਅੱਜ ਤੋਂ 41 ਸਾਲ ਪਹਿਲੇ ਸਿੱਖ ਕਮਿਊਨਿਟੀ ਨਾਲ ਵਾਪਰਿਆ ਸੀ, ਜਿਸ ਦੇ ਜ਼ਖਮ ਅੱਜ ਵੀ ਹਰੇ ਹਨ। ਤੇ ਅਸੀਂ ਤੁਹਾਨੂੰ ਐਸੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਇਹ ਸਾਰੇ ਇਨਸੀਡੈਂਟ ਦੇ ਚਸ਼ਮਦੀਦ ਗਵਾਹ ਤੇ ਹੱਡ ਬੀਤੀ ਆਪਣੀ ਆਪ ਸੁਣਾਉਣਗੇ। ਸਾਡਾ ਭਾਵ ਹੈ ਜਦੋਂ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਸ਼੍ਰੀਮਤੀ ਇੰਦਰਾ ਗਾਂਧੀ ਜੀ ਦੀ ਅਸੈਸੀਨੇਸ਼ਨ ਹੋਈ ਸੀ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਐਂਟੀ ਸਿੱਖ ਰਾਇਟ, ਜਦ ਕਿ ਸਿੱਖਾਂ ਦੇ ਵਿਰੁੱਧ ਦੰਗੇ ਹੋ ਗਏ ਸਨ, ਜਿਸ ਵਿੱਚ ਬਹੁਤ ਸਾਰੇ ਸਿੱਖਾਂ ਦਾ ਨੁਕਸਾਨ ਹੋਇਆ, ਜਾਨੀ ਤੇ ਮਾਲੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਉਸ ਸਮੇਂ ਸਾਡੇ 'ਚ ਉਹ ਸ਼ਖਸ ਮੌਜੂਦ ਨੇ ਜਿਨ੍ਹਾਂ ਦਾ ਸਾਰਾ ਘਰ-ਬਾਰ, ਉਹਨਾਂ ਦੀ ਪ੍ਰਾਪਰਟੀ, ਉਹਨਾਂ ਦੀ ਦੁਕਾਨ, ਸਾਰਾ ਕੁਝ ਸਾੜ ਦਿੱਤਾ ਗਿਆ ਔਰ ਉਹਨਾਂ ਦੀ ਸਾਰੀ ਪ੍ਰਾਪਰਟੀ ਖਤਮ ਕਰ ਦਿੱਤੀ ਗਈ। ਅੱਜ ਅਸੀਂ ਉਹਨਾਂ ਨਾਲ ਇਹ ਸਾਰੀ ਗੱਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਸ ਵੇਲੇ ਹੋਇਆ ਕੀ ਸੀ। ਅੱਜ ਉਹਨਾਂ ਦੀ ਉਮਰ 90 ਸਾਲ ਦੇ ਕਰੀਬ ਹੈ। ਸਤਿ ਸ਼੍ਰੀ ਅਕਾਲ ਜੀ ਸਰਦਾਰ ਬਲਬੀਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ
ਜੀ। ਸਤਿ ਸ਼੍ਰੀ ਅਕਾਲ।
ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਉਸ ਵੇਲੇ ਕੀ ਹੋਇਆ ਸੀ ਜਦੋਂ 31 ਅਕਤੂਬਰ ਨੂੰ ਤੁਹਾਨੂੰ ਦਿੱਲੀ ਦੇ ਵਿੱਚ ਖਬਰ ਪਹੁੰਚੀ ਕਿ ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ ਕਤਲ ਹੋ ਗਿਆ, ਤੇ ਉਸ ਤੋਂ ਬਾਅਦ ਹੋਇਆ ਕੀ, ਕੀ ਵਾਪਰਿਆ ਕੀ ਹੈ?
ਅਸੀਂ ਉਸ ਵੇਲੇ ਆਪਣੀ ਦੁਕਾਨ ਤੇ ਬੈਠੇ ਸਾਂ।
ਜੀ।
ਆਪਣੀ ਦੁਕਾਨ ਤੋਂ ਮਾਰਕੀਟ ਦੇ ਵਿੱਚ ਸਾਰੇ ਬਾਜ਼ਾਰ 'ਚ ਰੌਲਾ ਪੈ ਗਿਆ, ਇੰਦਰਾ ਗਾਂਧੀ ਨੂੰ ਕਿਸੇ ਨੇ ਗੋਲੀ ਮਾਰਤੀ ਆ। ਅਸੀਂ ਮਤਲਬ ਉਸ ਵੇਲੇ ਬੜੇ ਘਬਰਾ ਗਏ। ਘਬਰਾ ਕੇ ਅਸੀਂ 2 ਕੁ ਵਜੇ ਆਪਣੀ ਦੁਕਾਨ ਨੂੰ ਤਾਲਾ ਲਾ ਕੇ ਅਸੀਂ ਆਪਣੇ ਘਰ ਚਲੇ ਗਏ। ਅਸੀਂ ਘਰ ਜਾ ਰਹੇ ਸਾਂ, ਰਸਤੇ ਦੇ ਵਿੱਚ ਹਜੂਮ ਨੇ ਸਾਨੂੰ ਬੜਾ ਡਿਸਟਰਬ ਕੀਤਾ। ਉਸ ਡਿਸਟਰਬ ਕਰਨ ਤੋਂ ਬਾਅਦ ਅਸੀਂ ਹੌਲੀ ਹੌਲੀ ਆਪਣੇ ਘਰ ਪਹੁੰਚ ਗਏ ਸ਼ਾਮ ਨੂੰ 6 ਕੁ ਵਜੇ। ਜਿਹੜੇ 6 ਵਜੇ ਪਹੁੰਚੇ, ਅਸੀਂ ਘਰ ਆਪਣੇ ਆਰਾਮ ਨਾਲ ਰਹੇ ਹਾਂ। ਅਗਲੇ ਦਿਨ ਸਵੇਰੇ ਸਾਡੇ ਘਰ ਦੇ ਵਿੱਚ ਦੇ ਬਾਹਰ ਹਜੂਮ ਆਇਆ ਵਾ 200-300 ਆਦਮੀ ਦਾ। ਉਹਨਾਂ ਨੇ ਮਸ਼ਾਲਾਂ ਫੜੀਆਂ ਹੋਈਆਂ ਹੱਥਾਂ 'ਚ, ਲੋਹੇ ਦੇ ਸਰੀਏ ਫੜੇ ਹੋਏ, ਡਾਂਗਾਂ ਫੜੀਆਂ ਹੋਈਆਂ ਤੇ ਪੈਟਰੋਲ ਦੇ ਉਹ ਫੜੇ ਹੋਏ ਕੈਨੀਆਂ। ਤੇ ਉਹ ਇੱਕ ਲੱਤ 'ਤੇ ਮਾਰਦੇ ਸੀ ਲੋਹੇ ਦਾ ਸਰੀਆ, ਆਦਮੀ ਡਿੱਗ ਪੈਂਦਾ ਸੀ। ਉਸ ਤੋਂ ਬਾਅਦ ਉਹਦੇ ਸਿਰ 'ਚ ਮਾਰਦੇ ਸੀ, ਫਿਰ ਉਹ 'ਤੇ ਪੈਟਰੋਲ ਛਿਣਕ ਕੇ, ਕੈਨੀ ਰੋੜ੍ਹ ਕੇ, ਮਸ਼ਾਲ ਨਾਲ ਅੱਗ ਲਾ ਕੇ ਤੁਰ ਪੈਂਦੇ ਸੀ। ਇਹ ਅਸੀਂ ਅੱਖੀਂ ਦੇਖੀ ਤੁਹਾਨੂੰ ਸਾਰਾ ਕੁਝ ਦੱਸ ਰਹੇ ਹਾਂ। ਇਹ ਸਾਡੇ ਨਾਲ ਹੱਡ ਬੀਤੀ ਹੈ। ਇਹ ਪਰਮਾਤਮਾ ਕਿਸੇ ਨਾਲ ਵੀ ਨਹੀਂ ਇਹੋ ਜਿਹਾ ਜੁਰਮ ਕਰੇ ਜੋ ਸਾਡੇ ਨਾਲ ਉਸ ਵੇਲੇ ਕਾਂਗਰਸ ਗੌਰਮੈਂਟ ਨੇ ਕੀਤਾ ਹੈ। ਤੇ ਇਹ ਥੋੜ੍ਹੀ ਇੱਕ ਸਰਦਾਰ ਨੇ ਅਗਰ ਇੰਦਰਾ ਗਾਂਧੀ ਦੀ ਨੂੰ ਗੋਲੀ ਮਾਰੀ ਜਾਂ ਡੈਥ ਕੀਤਾ ਹੈ, ਸਾਰੇ ਸਰਦਾਰਾਂ ਨੂੰ, ਸਾਰੀ ਕਮਿਊਨਿਟੀ ਨੂੰ ਇਸ ਤਰ੍ਹਾਂ ਮਾਰ ਦਿੱਤਾ ਜਾਵੇ। ਇਹ ਕਿੱਥੋਂ ਦਾ, ਇਸ ਮੁਲਕ ਦਾ ਕੋਈ ਇਹ ਰੂਲ ਹੈ? ਇਹ ਮੁਲਕ ਸਾਡੇ ਨੂੰ ਤਬਾਹ ਕਰਤਾ ਇਸ ਮੁਲਕ ਨੇ। ਸਾਡੇ ਸਿੱਧਾ ਗੁਰਸਿੱਖਾਂ ਨੂੰ ਸਭ ਨੂੰ ਮਾਰ ਦਿੱਤਾ ਗਿਆ। ਔਰ ਸਾਹਮਣੇ ਮੈਂ ਆਪਣੇ ਅੱਖਾਂ ਨਾਲ ਲਾਸ਼ਾਂ ਦੇਖੀਆਂ, ਸਾਹਮਣੇ ਮਰਦੇ ਹੋਈਆਂ, 40-50 ਲਾਸ਼ਾਂ ਮੇਰੀ ਅੱਖਾਂ ਦੇ ਸਾਹਮਣੇ ਦੇਖੀਆਂ। ਉਸ ਤੋਂ ਬਾਅਦ ਫਿਰ ਦੁਪਹਿਰ ਤੋਂ ਬਾਅਦ ਇਹ ਹਜੂਮ ਗਿਆ ਵਾ, ਫਿਰ ਮੇਰੇ ਘਰ ਨੂੰ ਦੁਬਾਰਾ ਅੱਗ ਲਾਈ।
ਮੈਂ ਘਰ ਦੇ ਵਿੱਚ ਮੌਜੂਦ ਸਾਂ।
ਤੁਸੀਂ ਦਿੱਲੀ ਦੇ ਕਿਹੜੇ ਏਰੀਏ 'ਚ ਰਹਿੰਦੇ ਸੋ?
ਲక్ష్ਮੀ ਨਗਰ ਦੇ ਵਿੱਚ ਮਕਾਨ ਸੀ ਮੇਰਾ, F 200 174 number, ਉਹਦੇ ਵਿੱਚ ਮੈਂ ਮੌਜੂਦ ਸਾਂ। ਤੇ ਮੇਰੀਆਂ ਤਿੰਨ ਬੇਟੀਆਂ ਸੀ ਤੇ ਇੱਕ ਮੇਰਾ ਬੇਟਾ ਸੀ। ਬੇਟੀ ਮੇਰੀ ਇੱਕ ਹੈਗੀ ਸੀ 6 ਸਾਲ ਦੀ, ਇੱਕ 4 ਸਾਲ ਦੀ, ਇੱਕ 2 ਸਾਲ ਦੀ, ਇੱਕ ਬੇਟਾ ਸੀ ਮੇਰਾ 2 ਸਾਲਾਂ ਦਾ। ਮਤਲਬ ਅਸੀਂ ਛੋਟੇ ਛੋਟੇ ਬੱਚੇ ਜਿਹੜੇ ਉੱਥੇ ਪੜ੍ਹਦੇ ਸੀ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਇੰਡੀਆ ਗੇਟ, ਉੱਥੇ ਪੜ੍ਹਦੇ ਸੀ। ਪਹਿਲੇ ਦਰਿਆਗੰਜ ਰਹਿੰਦੇ ਸਾਂ, ਫਿਰ ਉੱਧਰ ਆ ਗਏ। ਦਰਿਆਗੰਜ ਮੇਰੀ ਦੁਕਾਨ ਸੀ, ਜਿਸ ਦੁਕਾਨ ਨੂੰ ਵੀ ਇਹਨਾਂ ਨੇ ਪਿੱਛੋਂ ਅੱਗ ਲਾਤੀ 2 ਤਰੀਕ ਨੂੰ, ਉਹ ਵੀ ਸਾੜਤੀ। ਤੇ ਮੈਂ ਫਿਰ ਅਸੀਂ ਘਰ ਦੇ ਵਿੱਚ ਛੁਪੇ ਹੋਏ ਪਏ ਸਾਂ। ਤੇ ਮੇਰਾ ਇੱਕ ਦੋਸਤ ਹੈਗਾ ਸੀ ਹੋਮ ਸੈਕਟਰੀ ਇੰਡੀਆ ਦਾ, ਆਰ.ਕੇ. ਭਾਰਗਵਾ। ਉਸ ਹੋਮ ਸੈਕਟਰੀ ਨੇ ਟੈਲੀਫੋਨ ਕੀਤਾ ਦਿੱਲੀ ਦੇ ਆਈਜੀ ਨੂੰ ਕਿ ਇਹ ਮੇਰੇ ਦੋਸਤ ਦਾ ਘਰ ਜਿਹੜਾ ਸੜਦਾ ਪਿਆ, ਉੱਥੇ ਤੁਸੀਂ ਉਹਨੂੰ ਬਚਾਓ ਜਾ ਕੇ। ਉਹ ਮੇਰੇ ਘਰ ਆ ਕੇ ਟਰੱਕ ਲੈ ਕੇ ਆਏ, ਸਾਡੀ ਫੈਮਿਲੀ ਨੂੰ ਸਾਰਿਆਂ ਨੂੰ ਘਰੋਂ ਕੱਢ ਕੇ ਲੈ ਗਏ। ਅਸੀਂ ਫਿਰ 6 ਦਿਨ ਕੈਂਪ 'ਚ ਰਹੇ ਹਾਂ, 7 ਤਰੀਕ ਤੱਕ। 7 ਤਰੀਕ ਤੱਕ ਕੈਂਪ 'ਚ ਰਹੇ। ਆ ਕੇ ਘਰ ਦੇਖਿਆ ਸਾਰਾ ਸੜਿਆ ਪਿਆ, ਸਭ ਕੁਝ ਲੁੱਟ ਕੇ ਲੈ ਗਏ, ਸਭ ਕੁਝ ਕਰ ਗਏ, ਤਬਾਹ ਕਰ ਗਏ। ਤੇ ਆ ਕੇ ਸਾਡਾ ਰੋਣ ਨਿਕਲੇ ਉੱਥੇ। ਤੇ ਮਹਾਰਾਜ ਦਾ ਪ੍ਰਕਾਸ਼ ਵੀ ਕਰ ਰੱਖਿਆ ਸੀ, ਉਹਨਾਂ ਨੇ ਵੀ ਕੁਰਬਾਨੀ ਦੇਤੀ ਆਪਣੀ, ਆ ਕੇ ਦਿੱਤਾ। ਗੁਰੂ ਗ੍ਰੰਥ ਸਾਹਿਬ ਵੀ ਗਿਆ ਸੀ ਘਰ ਦੇ ਵਿੱਚ, ਸਭ ਕੁਝ ਸੜ ਗਿਆ। ਬਾਹਰ ਗੱਡੀ ਖੜੀ ਸੀ, ਕਾਰ ਮੇਰੀ, ਉਹ ਵੀ ਸੜਤੀ, ਅੰਬੈਸਡਰ ਕਾਰ ਗਈ ਸੀ, ਉਹ ਵੀ ਸੜ ਗਈ। ਉਸ ਤੋਂ ਬਾਅਦ ਫਿਰ ਅਸੀਂ ਉੱਥੇ ਇੱਕ ਗਾਂਧੀ ਨਗਰ ਮੇਰਾ ਇੱਕ ਰਹਿੰਦਾ ਸੀ ਦੋਸਤ, ਅਸੀਂ ਉਹਦੇ ਘਰ ਰਹੇ ਹਾਂ ਇੱਕ ਹਫ਼ਤਾ। ਉਸ ਤੋਂ ਬਾਅਦ ਫਿਰ ਅਸੀਂ ਦਰਿਆਗੰਜ ਆਪਣੇ ਵੱਡੇ ਭਰਾ ਦੇ ਘਰ ਆਏ ਹਾਂ, ਉੱਥੇ ਰਹੇ ਹਾਂ।
ਜੀ।
ਇਹ ਸਾਡੇ ਨਾਲ ਹਾਦਸਾ ਬੀਤਿਆ ਤੇ ਸਾਡੀ ਕੋਈ ਹੈਲਪ ਨਹੀਂ ਕੀਤੀ ਕਿਸੇ ਨੇ, ਕਿਸੇ ਆਦਮੀ ਨੇ ਵੀ, ਉੱਥੋਂ ਦੇ ਕਿਸੇ ਆਦਮੀ ਨੇ ਵੀ। ਤੇ ਇੰਝ ਦੇਖਦੇ ਸੀ ਅੱਖਾਂ ਪਾੜ ਗਏ ਜਿਸ ਤਰ੍ਹਾਂ ਅਸੀਂ ਮੈਨੂੰ ਖਾ ਜਾਣਗੇ। ਤੇ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਾਇਆ। ਮੈਂ ਉੱਥੇ ਸੇਵਾ ਕਰਨ ਹੁੰਦਾ ਸਾਂ ਗੁਰਦੁਆਰੇ ਜਾ ਕੇ, ਸੀਸਗੰਜ ਗੁਰਦੁਆਰੇ ਰੋਜ਼ ਸਵੇਰੇ ਜਾਂਦਾ ਸਾਂ। ਮੈਨੂੰ ਉਹਨਾਂ ਨੇ ਬਚਾਇਆ। ਮੈਂ ਉਹਨਾਂ ਦਾ ਲੱਖ ਲੱਖ ਸ਼ੁਕਰ ਕਰਨਾ, ਲੱਖ ਲੱਖ ਸ਼ੁਕਰ ਕਰਨਾ, ਲੱਖ ਲੱਖ ਸ਼ੁਕਰ ਕਰਨਾ। ਸਾਨੂੰ ਉਹਨਾਂ ਨੇ ਬਚਾਇਆ, ਪੂਰੀ ਫੈਮਿਲੀ ਨੂੰ।
ਇਹ 31 ਅਕਤੂਬਰ ਨੂੰ ਜਦੋਂ ਇਹ ਹਾਦਸਾ ਵਾਪਰਿਆ, ਤੇ ਉਦੋਂ ਤਮਾਮ ਦਿੱਲੀ ਸਾਰਾ ਬੰਦ ਹੋ ਗਿਆ ਸੀ।
ਹਾਂਜੀ, ਦੌੜ ਗਏ ਲੋਕੀ, ਜਿਹੜੇ ਸਰਦਾਰ ਗਏ ਸੀ ਘਰਾਂ 'ਚ ਦੌੜ ਗਏ, ਆਪਣੀ ਦੁਕਾਨਾਂ ਬੰਦ ਕਰਕੇ ਚਲੇ ਗਏ ਸਭ।
ਘਰਾਂ 'ਚ ਚਲੇ ਗਏ, ਤੇ ਉਸ ਵੇਲੇ ਕੋਈ ਇਹੋ ਜਿਹੀ ਗੱਲ ਵੀ ਹੋਈ ਕਿ ਰਾਹ ਜਾਂਦੇ ਸਰਦਾਰ ਨੂੰ ਕਿਸੇ ਨੇ ਪਕੜਿਆ ਹੋਵੇ ਜਾਂ ਬੱਸ 'ਚੋਂ ਲਾਹਿਆ ਹੋਵੇ ਜਾਂ ਸਕੂਟਰਾਂ 'ਤੇ ਜਾਂਦੇ ਕਿਸੇ ਨੂੰ ਰੋਕਿਆ ਹੋਵੇ?
ਕੁੱਟਿਆ ਕਈਆਂ ਨੇ।
ਅੱਛਾ ਜੀ।
ਸਾਡੇ 'ਚ will power ਸੀ, ਅਸੀਂ ਕਿਸੇ ਦੇ ਨੇੜੇ ਨਹੀਂ ਲੱਗੇ। ਮੈਂ ਆਪਣੀ ਪੱਗ ਨੂੰ ਲਾਹ ਕੇ ਨਾ ਇੱਕ ਪਾਸੇ ਬੈਠਾ ਰਿਹਾ ਸਾਂ, ਮੇਰੇ ਸਿਰ ਤੇ ਵਾਲ ਨਹੀਂ ਗਏ ਸੀ, ਗੰਜਾ ਗਾ ਸਾਂ ਮੈਂ, ਅੱਜ ਵੀ ਗਾ।
ਜੀ ਜੀ। ਤੇ ਜਦੋਂ ਤੁਹਾਨੂੰ ਕੈਂਪ ਦੇ ਵਿੱਚ ਲੈ ਕੇ ਗਏ ਨੇ ਤੁਹਾਨੂੰ ਪਰਿਵਾਰ ਸਾਹਿਬ, ਉੱਥੇ ਤੁਹਾਨੂੰ ਖਾਣਾ ਪੀਣਾ ਮਿਲਦਾ ਰਿਹਾ?
ਕੁਛ ਵੀ ਨਹੀਂ ਮਿਲਿਆ।
ਕਿਸ ਤਰ੍ਹਾਂ, ਕਿਹੋ ਜਿਹਾ ਸਮਾਂ ਸੀ ਉਸ ਸਮੇਂ?
ਇਹੋ ਹੀ ਸਮਝੋ ਕਿ ਪਾਣੀ ਕਿਸੇ ਨੇ ਪੁੱਛ ਲਿਆ, ਖਾਣ ਵਾਸਤੇ ਕਿਸੇ ਨੇ ਨਹੀਂ ਪੁੱਛਿਆ। ਪੁਲਿਸ ਨੇ ਵੀ, ਉਹ ਵੀ ਸਾਡੇ ਖਿਲਾਫ ਸੀ ਕਿ ਉਹ ਪੁਲਿਸ ਸਾਰੀ ਹਰਿਆਣਾ ਦੀ ਗਈ ਸੀ ਉੱਥੇ ਦਿੱਲੀ ਦੇ ਵਿੱਚ, ਪੰਜਾਬੀ ਕੋਈ ਨਹੀਂ ਗਾ ਸੀ।
ਤੇ ਤੁਸੀਂ ਜੀ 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 ਜੀ।
ਹਰਿਆਣੇ ਵਾਲਿਆਂ ਨੇ ਕਿਸੇ ਦਾ ਕੋਈ ਉਹ ਨਹੀਂ ਕੀਤਾ। ਦਿੱਲੀ ਪੁਲਿਸ ਵੀ ਜਿਹੜੇ ਗਏ ਸੀ, ਉਹਨਾਂ ਨੇ ਕੋਈ ਕਿਸੇ ਦੀ ਮਦਦ ਨਹੀਂ ਕੀਤੀ।
ਤੁਸੀਂ ਕਿੰਨੇ ਦਿਨ ਕੈਂਪ ਵਿੱਚ ਰਹੇ ਹੋ?
ਅਸੀਂ 6 ਦਿਨ ਕੈਂਪ 'ਚ ਰਹੇ ਹਾਂ।
6 ਦਿਨ ਤੁਸੀਂ ਫਿਰ ਭੁੱਖੇ ਭਾਣੇ ਬੈਠੇ ਰਹੇ?
ਕੋਈ ਦੋਸਤ ਆ ਗਿਆ ਉੱਥੇ, ਉਹ ਸਾਨੂੰ ਖਾਣਾ ਦੇ ਗਿਆ ਆ ਕੇ, ਉਹਨੂੰ ਪਤਾ ਲੱਗਾ ਉੱਥੇ ਹੈਗਾ ਵਾ।
ਤੁਹਾਡੇ ਪਰਿਵਾਰ ਚੋਂ, ਰਿਸ਼ਤੇਦਾਰੀ ਚੋਂ ਹੋਰ ਵੀ ਕੁਝ ਲੋਕ ਦਿੱਲੀ ਹੈਗੇ ਸਨ, ਉਹ ਠੀਕ ਰਹੇ ਨੇ?
ਮੇਰਾ ਭਰਾ ਹੈਗਾ ਸੀ ਇੱਕ ਵੱਡਾ, ਜਿਹਨੂੰ ਵੀ ਮਾਰ ਕੇ ਸੁੱਟ ਗਏ ਸੀ।
ਉਹ ਕੀ ਹੋਇਆ ਸੀ, ਜਰਾ ਦੱਸੋ ਸਾਰੀ ਗੱਲ।
ਉਹ ਸਾਈਕਲ ਤੇ ਜਾ ਰਿਹਾ ਸੀ ਤੇ ਸੀਸਗੰਜ ਗੁਰਦੁਆਰੇ ਗਾਂਧੀ ਨਗਰੋਂ ਜੀ, ਝੀਲ ਕੁਰੰਜੇ ਰਹਿੰਦਾ ਸੀ। ਉਹਨੂੰ ਰਸਤੇ ਦੇ ਵਿੱਚ ਲਾਲ ਕਿਲੇ ਦੇ ਕੋਲ ਜਾ ਕੇ ਉੱਥੇ ਉਹਨੂੰ ਕੁੱਟ ਕੇ ਸੁੱਟ ਗਏ। ਅੱਛਾ। ਉਹ ਫਿਰ ਅਰਬਨ ਹਸਪੀਟਲ 'ਚ ਗਿਆ, ਉਹਨੂੰ ਜਿੱਥੇ ਡੈੱਡ ਬੋਡੀਆਂ ਪਈਆਂ ਸੀ, ਉਹਦੇ ਵਿੱਚ ਸੁੱਟ ਕੇ ਚਲੇ ਗਏ। ਤੇ ਉਹਨੂੰ ਫਿਰ ਸ਼ਾਮ ਨੂੰ ਹੋਸ਼ ਆਈ।
ਮੈਂ ਕਿ ਉੱਥੇ ਜਿਹੜੇ ਉਹਨਾਂ ਨੂੰ ਚੁੱਕ ਕੇ ਲੈ ਕੇ ਗਏ, ਉਹਨਾਂ ਨੇ ਇਹ ਸਮਝਿਆ ਵੀ ਇਹ ਮਰ ਚੁੱਕੇ ਨੇ।
ਇਹ ਮਰ ਚੁੱਕਾ ਹੈ, ਬੇਹੋਸ਼ ਹੈਗੇ ਸੀ।
ਅੱਛਾ ਜੀ।
ਉਹਨੂੰ ਸ਼ਾਮ ਨੂੰ ਜਦੋਂ ਹੋਸ਼ ਆਈ, ਉਹ ਉੱਠ ਪਿਆ, ਉਹ ਦੇਖਦਾ ਸਾਰੇ ਪਾਸੇ ਡੈੱਡ ਬੋਡੀਆਂ ਪਈਆਂ, ਡੈੱਡ ਬੋਡੀ ਪਈਆਂ, ਉੱਠ ਕੇ ਉੱਥੋਂ ਤੁਰ ਪਿਆ।
ਤੁਹਾਡੇ ਕਹਿਣ ਤੋਂ ਭਾਵ ਕਿ ਜਦੋਂ ਹਸਪਤਾਲ ਲੈ ਗਏ, ਹਾਂਜੀ, ਉਹਨਾਂ ਨੇ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹਨਾਂ ਦੇ ਪ੍ਰਾਣ ਤੱਤ ਹੈਗੇ ਕਿ ਜਿੰਦਾ ਨੇ ਕਿ ਮਰ ਗਏ ਨੇ। ਉਹਨਾਂ ਨੇ ਲਾਸ਼ਾਂ ਦੇ ਵਿੱਚ ਸੁੱਟ ਦਿੱਤਾ।
ਲਾਸ਼ਾਂ 'ਚ ਸੁੱਟਤਾ।
ਉਹਨਾਂ ਦਾ ਕੋਈ ਇਲਾਜ ਨਹੀਂ ਹੋਇਆ ਅੱਛਾ, ਫੇਰ ਜੀ?
ਕੋਈ ਇਲਾਜ ਨਹੀਂ ਹੋਇਆ। ਕਹਿੰਦੇ ਮਤਲਬ ਉਸ ਵੇਲੇ ਹੈਗਾ ਜੀ ਹਿੰਦੂਇਜ਼ਮ ਸਰਦਾਰਾਂ ਦੇ ਸਭ ਖਿਲਾਫ ਸੀ। "इन सरदारों को मारो, इन्होंने इंदिरा गांधी को मारा है।"
ਇੰਨੀ ਜ਼ਿਆਦਾ ਨਫ਼ਰਤ ਫੈਲ ਚੁੱਕੀ ਸੀ।
ਇੰਨੀ ਨਫ਼ਰਤ ਫੈਲ ਚੁੱਕੀ ਸੀ, "इंदिरा गांधी को मारा है और इनकी जायदाद मत खरीदो, ये फ्री छोड़ के भागेंगे।" ਇਹ ਵਰਡ ਸੀ ਉਹਨਾਂ ਦੇ ਲੋਕਾਂ ਦੇ, "कोई इनकी मकान दुकान मत खरीदो, ये फ्री छोड़ के भाग जाएंगे।" ਇਹੋ ਜਿਹੇ ਇਹੋ ਜਿਹੇ ਵਰਡ ਬੋਲੇ ਉਹਨਾਂ ਨੇ। ਇਹ ਤਾਂ ਮੇਰੀ ਕੰਨਾਂ ਨਾਲ ਸੁਣਿਆ। ਪਰ ਇਹਦਾ ਬਣੇਗਾ ਕੀ? ਅਸੀਂ ਇਹ ਸੋਚਿਆ ਬਾਅਦ ਵਿੱਚ, ਅਸੀਂ ਕੀ ਗੁਨਾਹ ਕੀਤਾ? ਅਗਰ ਇੱਕ ਸਰਦਾਰ ਨੇ ਕਿਸੇ ਨੂੰ ਮਾਰਿਆ ਤੇ ਸਾਰੇ ਹਿੰਦੁਸਤਾਨ ਦੇ ਸਰਦਾਰ ਹੀ ਗਲਤ ਹੋ ਗਏ? ਤੁਸੀਂ ਕੱਢ ਕੱਢ ਕੇ ਮਾਰਦੇ ਪਏ ਘਰਾਂ ਚੋਂ ਬੱਚਿਆਂ ਨੂੰ, ਨੌਜਵਾਨਾਂ ਨੂੰ, ਜਨਾਨੀਆਂ ਨੂੰ, ਜਨਾਨੀ ਨਾਲ ਦੁਰਵਿਵਹਾਰ ਕਰਦੇ ਪਏ ਹੋ। ਇਹ ਹਿੰਦੁਸਤਾਨ ਦਾ ਕੋਈ ਇਹ ਰਾਜਧਾਨੀ ਹੈ ਹਿੰਦੁਸਤਾਨ ਦੀ, ਜਿਸ ਦੇ ਵਿੱਚ ਗੁਰਸਿੱਖ ਨੇ, ਜਿਨ੍ਹਾਂ ਨੇ ਅੱਜ ਤੱਕ ਹਿੰਦੂਆਂ ਦਾ ਭਲਾ ਕੀਤਾ ਹੈ, ਅੱਜ ਤੱਕ ਹਿੰਦੂਆਂ ਨੂੰ ਔਰੰਗਜ਼ੇਬ ਤੋਂ ਬਚਾਇਆ ਵਾ। ਔਰ ਗੁਰੂ ਤੇਗ ਬਹਾਦਰ ਨੇ ਸੀਸ ਦਿੱਤਾ ਚਾਂਦਨੀ ਚੌਂਕ ਦੇ ਵਿੱਚ ਹਿੰਦੂਆਂ ਦੀ ਖਾਤਰ, ਹਿੰਦ ਦੀ ਚਾਦਰ ਸੀ। ਤੇ ਇਹਨਾਂ ਨੂੰ ਇਸ ਤਰ੍ਹਾਂ ਮਾਰਿਆ ਗਿਆ। ਕੀ ਮਤਲਬ ਹੈ ਸਾਡੇ ਇਸ ਮੁਲਕ ਦਾ? ਅੱਜ ਵੀ ਜਦੋਂ ਇਹ ਆਇਆ ਵਾ, ਕੀ ਨਾਮ ਹੈ ਆਪਣਾ, ਸਾਡਾ ਮੋਦੀ ਸਾਹਿਬ ਆਏ ਆ, ਮੋਦੀ ਸਾਹਿਬ ਨੇ ਕਿਹਾ ਸੀ ਕਿ ਮੈਂ ਤੁਹਾਡੀ ਮਦਦ ਕਰਾਂਗਾ। ਇਹਨਾਂ ਨੇ ਕਿਸੇ ਦੀ ਮਦਦ ਨਹੀਂ ਕੀਤੀ ਮੋਦੀ ਸਾਹਿਬ ਨੇ ਅੱਜ ਤੱਕ। ਕੋਈ ਸਿੱਖ ਨੂੰ ਨਹੀਂ ਪੁੱਛਦਾ ਮੋਦੀ ਵੀ, ਉਲਟੇ ਵਰਡ ਗਏ ਇਹਨਾਂ ਦੇ। ਇਹਨਾਂ ਨੂੰ ਚਾਹੀਦਾ ਮੋਦੀ ਨੂੰ ਗੁਰਸਿੱਖਾਂ ਦੀ ਮਦਦ ਕਰੇ ਦਬਾ ਕੇ, ਜਿਹੜੇ ਦੰਗਾ ਪੀੜਤ ਗਏ 84 ਦੇ, ਮੈਕਸਿਮਮ ਮਦਦ ਕਰੇ। ਕਾਂਗਰਸ ਨੇ ਨਹੀਂ ਕੀਤਾ, ਬੀਜੇਪੀ ਨੇ ਨਹੀਂ ਕੀਤਾ, ਅਕਾਲੀਆਂ ਨੇ ਨਹੀਂ ਕੀਤਾ, ਅਕਾਲੀਆਂ ਨੇ ਵੀ ਕੁਛ ਨਹੀਂ ਕੀਤਾ, ਜਿਹਨਾਂ ਬਾਦਲ ਸਾਹਿਬ ਨੇ ਵੀ, ਸੁਖਬੀਰ ਬਾਦਲ ਨੇ ਵੀ। ਮੈਂ ਸਾਰਿਆਂ ਨੂੰ ਮਿਲਿਆ ਵਾਂ, ਦਰਬਾਰ ਸਾਹਿਬ ਮੈਂ ਸੇਵਾ ਕਰਨ ਜਾਂਦਾ ਸਾਂ। ਸੁਖਬੀਰ ਬਾਦਲ ਨੂੰ ਚਾਰ ਵਾਰੀ ਦਰਬਾਰ ਸਾਹਿਬ ਪਕੜਿਆ ਤੇ ਮੈਂ ਕਿਹਾ, "ਸੁਖਬੀਰ ਬਾਦਲ ਜੀ, ਮੈਂ ਉਹਨਾਂ ਦਾ ਜਨਰਲ ਸੈਕਟਰੀ ਹਾਂ ਦੰਗਾ ਪੀੜਤਾਂ ਦਾ, ਤੁਸੀਂ ਇਹਨਾਂ ਦੀ ਮਦਦ ਕਰੋ।" "ਤੁਹਾਨੂੰ ਦੱਸਾਂਗੇ ਸਰਦਾਰ ਜੀ, ਤੁਹਾਨੂੰ ਦੱਸਾਂਗੇ ਸਰਦਾਰ ਜੀ।" ਕਿਸੇ ਨੇ ਕੇਅਰ ਨਹੀਂ ਕੀਤੀ।
ਈਵਨ ਮੈਂ ਮਜੀਠੀਏ ਨੂੰ 15 ਵਾਰੀ ਫੜਿਆ, ਰਿਕੁਐਸਟ ਕੀਤੀ ਉਹਦੇ ਘਰ ਜਾ ਕੇ। ਮੈਨੂੰ ਮਜੀਠੀਆ ਸਾਹਿਬ ਕਹਿੰਦੇ, "ਬਾਬਾ ਜੀ, ਤੁਸੀਂ ਰੋਜ਼ ਆ ਜਾਂਦੇ ਹੋ।" ਮੈਂ ਮਜੀਠੀਆ ਸਾਹਿਬ ਨੂੰ ਕਿਹਾ, ਮੈਂ ਕਿਹਾ, "ਤੁਹਾਡੇ ਕੋਲ ਭੀਖ ਮੰਗਣ ਆਨਾ, ਮੈਂ ਇਹਨਾਂ ਲੋਕਾਂ ਦੀ ਮਦਦ ਵਾਸਤੇ ਆਨਾ, ਇਹਨਾਂ ਦੀ ਤੁਸੀਂ ਮਦਦ ਕਰੋ, ਕਿਸੇ ਤਰ੍ਹਾਂ ਭਲਾ ਹੋਵੇ ਤੁਹਾਡਾ, ਤੁਹਾਡੀ ਬੜੀ ਮਿਹਰਬਾਨੀ ਹੈ।" ਮਜੀਠੀਆ ਸਾਹਿਬ ਨੇ ਵੀ ਕੱਖ ਨਹੀਂ ਕੀਤਾ। ਆਖਿਰ ਫਿਰ ਕਹਿੰਦੇ, "ਮੇਰੇ ਕੋਲ ਰੋਟੀ ਖਾਓ।" ਮੈਂ ਕਿਹਾ, ਮੈਂ ਭਿਖਾਰੀ ਨਹੀਂ ਕਿ ਰੋਟੀ ਨਹੀਂ ਖਾਣੀ ਤੇਰੇ ਕੋਲੋਂ, ਮੈਂ ਅੱਜ ਤੋਂ ਬਾਅਦ ਤੇਰੇ ਕੋਲ ਨਹੀਂ ਆਵਾਂਗਾ। ਮੈਂ ਕਿਹਾ, ਇਹ ਸਾਡੇ ਲੀਡਰਾਂ ਦਾ ਹਾਲ ਹੈ। ਮੈਂ ਉਹਨੂੰ ਇੱਥੋਂ ਤੱਕ ਕਿਹਾ, ਆਪਣੇ ਜੀਜੇ ਨੂੰ ਕਹੋ, ਕਹਿ ਕੇ ਸਾਡੇ ਗਰੀਬਾਂ ਦਾ ਭਲਾ ਕਰਾਵੇ, ਜਿਹੜੇ ਵਿਚਾਰੇ ਇੱਥੇ ਤੰਗ ਹੋ ਕੇ ਆਏ ਉੱਥੋਂ ਦਿੱਲੀ ਤੋਂ, 84 ਦੰਗਾ ਪੀੜਤ ਹੈ। ਮੈਂ ਕਿਹਾ, ਤੁਹਾਡੇ ਬਾਦਲ ਸਾਹਿਬ ਨੇ ਕੱਖ ਨਹੀਂ ਕੀਤਾ। ਫਿਰ ਕਾਂਗਰਸ ਗੌਰਮੈਂਟ ਨੇ ਉਸ ਟਾਈਮ ਤੇ ਆਰਡਰ ਆਇਆ ਸੀ ਉੱਪਰੋਂ, ਇਹਨਾਂ ਨੇ 2-2 ਲੱਖ ਰੁਪਏ ਦਿੱਤਾ। ਅਸੀਂ ਕਹਾਂਗੇ, ਅਸੀਂ ਝੂਠ ਨਹੀਂ ਬੋਲਾਂਗੇ, 2-2 ਲੱਖ ਰੁਪਏ ਸਾਨੂੰ ਮਿਲਿਆ ਵਾ। 2 ਲੱਖ ਨਾਲ ਬਣਦਾ ਕੀ ਆ? ਕਿਹੜੇ ਬੱਚੇ ਪਾਲਾਂਗੇ, ਕਿਹੜਾ ਮਕਾਨ ਖਰੀਦਾਂਗੇ, ਕਿਹੜੀ ਦੁਕਾਨ ਲਵਾਂਗੇ? ਸਾਡੇ ਨਾਲ ਇਹ ਹੱਡ ਬੀਤੀ ਗਈ ਜੇ, ਤੇ ਅੱਜ ਵੀ ਸਾਡੀ ਕੋਈ ਮਦਦ ਕਰਨ ਵਾਸਤੇ ਤਿਆਰ ਨਹੀਂ ਗਾ।
ਤੁਹਾਡੇ ਜਿਹੜੇ ਭਰਾ ਸੀ, ਜਦੋਂ ਹਸਪਤਾਲ ਚੋਂ ਨਿਕਲ ਕੇ ਬਾਹਰ ਆਏ, ਆਹੋ। ਉਹ ਫਿਰ ਘਰ ਕਿਸ ਤਰ੍ਹਾਂ ਪਹੁੰਚੇ, ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਾ? ਕਿਉਂਕਿ ਹਾਲਾਤ ਤੇ ਬੜੇ ਮਾੜੇ ਸੀ।
ਆਪਣੇ ਘਰ ਨਹੀਂ ਪਹੁੰਚੇ, ਉਹ ਨਾਲ ਹੀ ਸੀ, ਦਰਿਆਗੰਜ ਹਸਪੀਟਲ ਤੋਂ ਅੱਧਾ ਕਿਲੋਮੀਟਰ ਸੀ। ਉਹ ਵੱਡੇ ਭਾਈ ਸਾਹਿਬ ਦੇ ਘਰ ਆਏ ਇਹਨਾਂ ਦੇ, ਉੱਥੇ ਪਹੁੰਚ ਗਏ ਹੌਲੀ ਹੌਲੀ। ਇੱਕ ਰਿਕਸ਼ਾ ਵਾਲੇ ਨੂੰ ਬੁਲਾਇਆ, ਮਿਲ ਗਿਆ। ਉਹ ਰਿਕਸ਼ਾ ਵਾਲੇ ਨੇ ਬੜੀ ਮਦਦ ਕੀਤੀ, ਉਹਨੂੰ ਫਿਰ ਛੱਡ ਕੇ ਉੱਥੇ ਚਲਾ ਗਿਆ, ਉੱਥੇ ਇੱਕ ਗਲੀ ਫਿਰ ਪੈਦਲ ਗਏ।
ਉਹਨਾਂ ਨੇ ਆਪਣੇ ਦੁਖਾਂਤ ਬਾਰੇ ਕੀ ਦੱਸਿਆ ਕਿ ਉਹਨਾਂ ਨਾਲ ਹੋਇਆ ਕੀ, ਕਿ ਕਿਸ ਤਰ੍ਹਾਂ ਉਹਨਾਂ ਨੂੰ?
ਉਹ ਸੀਸਗੰਜ ਗੁਰਦੁਆਰੇ ਰੋਜ਼ ਸੇਵਾ ਕਰਨ ਆਉਂਦੇ ਸੀ ਸਾਈਕਲ ਤੇ, ਗਾਂਧੀ ਨਗਰ ਤੋਂ। ਤੇ ਉਹ ਸਾਈਕਲ ਤੇ ਆ ਰਹੇ ਸੀ, ਉਹਨੂੰ ਰਸਤੇ 'ਚ ਉਹਨੂੰ ਮਾਰ ਕੇ ਸੁੱਟ ਗਏ।
ਕਿਸ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ?
10-12 ਆਦਮੀ ਆਏ, ਉਹਨੂੰ ਕੁੱਟ ਕੇ ਚਲੇ ਗਏ ਸਾਈਕਲ ਤੋਂ, ਸਰਦਾਰ ਸਾਈਕਲ ਤੇ ਜਾ ਰਹੇ, ਇਹਨੂੰ ਫੜੋ।
ਤੁਹਾਡੀ ਦਿੱਲੀ ਦੇ ਵਿੱਚ ਕਿੰਨੀ ਕੁ ਪ੍ਰਾਪਰਟੀ ਸੀ ਔਰ ਕਿਸ ਤਰ੍ਹਾਂ ਦੀ ਸੀ? ਤੁਹਾਡਾ ਘਰ-ਬਾਰ, ਦੁਕਾਨਾਂ ਸਭ ਉੱਥੇ ਸਨ?
ਦੇਖੋ, ਸਭ ਉੱਥੇ ਸੀ। ਇੱਕ ਮੇਰੀ ਟਰਾਂਸਪੋਰਟ ਨਗਰ ਦੁਕਾਨ ਸੀ। ਜੀ। ਇੱਕ ਮੇਰੀ ਦੁਕਾਨ ਦਰਿਆਗੰਜ ਸੀ ਤੇ ਇੱਕ ਦੁਕਾਨ ਮੇਰੀ ਲక్ష్ਮੀ ਨਗਰ ਸੀ, ਪੁਲ ਪਾਰ ਘਰ ਦੇ ਕੋਲ ਵੀ ਸੀ, ਤੇ ਇੱਕ ਕਸ਼ਮੀਰੀ ਗੇਟ ਦੁਕਾਨ ਸੀ, ਇੱਕ ਰੋਸ਼ਨ ਰੋਡ ਦੁਕਾਨ ਸੀ ਤੇ ਇੱਕ ਦਰਿਆਗੰਜ ਸੀ। ਪੰਜ ਦੁਕਾਨਾਂ ਸੀ ਮੇਰੀਆਂ, ਜਿਹ 'ਚ ਅਸੀਂ ਚਾਰ ਭਰਾ ਸਾਂ, ਅਸੀਂ ਹੈਂਡਲ ਕਰਨੇ ਸਾਂ ਪੰਜ ਦੁਕਾਨਾਂ ਨੂੰ। ਵੱਡੇ ਭਾਈ ਸਾਹਿਬ ਦਰਿਆਗੰਜ ਸੀ, ਮੈਂ ਕਸ਼ਮੀਰੀ ਗੇਟ ਹੁੰਦਾ ਸਾਂ, ਇੱਕ ਰੋਸ਼ਨ ਰੋਡ ਹੁੰਦਾ, ਇੱਕ ਲక్ష్ਮੀ ਨਗਰ ਹੁੰਦਾ ਸੀ ਭਰਾ।
ਤੁਹਾਡਾ ਕਾਰੋਬਾਰ ਕੀ ਕਰਦੇ ਹੋ ਇਹਨਾਂ ਦੁਕਾਨਾਂ ਦਾ? ਹਾਂਜੀ। ਕਿਸ ਤਰ੍ਹਾਂ ਦਾ ਕਾਰੋਬਾਰ ਕਰਦੇ ਸੀ ਦੁਕਾਨਾਂ ਦਾ?
ਸਾਡਾ ਮੋਟਰ ਪਾਰਟ ਦਾ ਕੰਮ ਸੀ ਜੀ, ਟਾਇਰ ਟਿਊਬਾਂ ਦਾ, ਸਪੇਅਰ ਪਾਰਟ ਦਾ, scooter parts, motor parts, wholesale ਦਾ ਕੰਮ ਸੀ ਸਾਰਿਆਂ ਦਾ। ਤੇ ਏਜੰਸੀਆਂ ਹੈਗੀਆਂ ਸੀ ਟਾਇਰ ਟਿਊਬਾਂ ਦੀਆਂ, ਡਨਲਪ ਦੀਆਂ, ਕੀ ਨਾਮ ਹੈ, ਸੀਏਟ ਦੀਆਂ, ਇੰਡੀਆ ਸੁਪਰ ਟਾਇਰ ਦੀਆਂ, ਇੰਚਕ ਟਾਇਰ ਦੀਆਂ, ਪੰਜ ਕੰਪਨੀਆਂ ਦੀਆਂ ਏਜੰਸੀਆਂ ਹੈਗੀਆਂ ਸੀ। ਅਸੀਂ ਸਾਰੇ ਭਰਾ ਮਿਲ ਕੇ ਇਕੱਠਾ ਕੰਮ ਕਰਨੇ ਸਾਂ।
ਜਦੋਂ ਇਹ ਦਿੱਲੀ ਦੰਗਿਆਂ ਵਿੱਚ ਤੁਹਾਡਾ ਸਭ ਕੁਝ ਖਤਮ ਹੋ ਗਿਆ, ਤੁਹਾਡੀ ਸਾਰੀ ਜਾਇਦਾਦ ਇਹਨਾਂ ਨੇ ਸਾੜ ਕੇ ਸੁਆਹ ਕਰ ਦਿੱਤੀ ਗਈ, ਤੁਹਾਡੀ ਰਾਸ ਖਤਮ ਹੋ ਗਈ, ਫਿਰ ਤੁਸੀਂ ਕੀ ਕੀਤਾ? ਉਸ ਤੋਂ ਬਾਅਦ ਤੁਸੀਂ ਅੰਮ੍ਰਿਤਸਰ ਕਿਸ ਤਰ੍ਹਾਂ ਪਹੁੰਚੇ? ਕੀ ਆਪਣੀ ਪ੍ਰਾਪਰਟੀ ਵੇਚੀ? ਜਿਹੜੀ ਵੇਚੀ ਹੈ, ਉਹਦੇ ਪੈਸੇ ਠੀਕ ਠਾਕ ਮਿਲ ਗਏ ਸੀ ਤੁਹਾਨੂੰ?
ਅਸੀਂ ਉੱਥੇ, ਤੁਸੀਂ ਅਸਲੀਅਤ ਦੱਸਦੇ ਹਾਂ ਅਸੀਂ ਤੁਹਾਨੂੰ, ਅਸੀਂ ਉੱਥੇ ਆ ਕੇ ਮਿਹਨਤ ਬੜੀ ਕੀਤੀ ਆ ਕੇ ਬੱਚਿਆਂ ਨੂੰ ਪਾਲਣ ਵਾਸਤੇ, ਹੋਰ ਕੋਈ ਕੰਮ ਕੀਤਾ।
ਤੁਸੀਂ ਉਸ ਤੋਂ ਬਾਅਦ ਅੰਮ੍ਰਿਤਸਰ ਆ ਗਏ ਹੋ?
ਤੁਹਾਨੂੰ ਦੱਸਾਂ, ਉਸ ਅੰਮ੍ਰਿਤਸਰ ਬਾਅਦ ਚ ਆਏ ਹਾਂ ਤੇ ਉਸ ਤੋਂ ਬਾਅਦ 15 ਦਿਨ ਬਾਅਦ ਮੇਰੇ ਵਾਈਫ, ਸਹੁਰੇ ਮੇਰੇ ਇੱਥੇ ਸੀ, ਵਾਈਫ ਮੇਰੀ ਬੱਚਿਆਂ ਨੂੰ ਲੈ ਕੇ ਅੰਮ੍ਰਿਤਸਰ ਆ ਗਈ। ਮੈਂ ਦਿੱਲੀ ਹੋ ਰਿਹਾ ਵਾਂ। ਦਿੱਲੀ 'ਚ ਮੈਂ ਬੜੀ ਮਿਹਨਤ ਕੀਤੀ ਹੈ, ਬੱਚਿਆਂ ਨੂੰ ਪੈਸੇ ਕਮਾ ਕੇ ਉੱਥੇ ਭੇਜੇ ਆ। ਉਸ ਤੋਂ ਬਾਅਦ ਫਿਰ ਮੈਂ ਇੱਥੇ ਆਇਆ ਵਾਂ। ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਦਿੱਲੀ ਵਾਪਸ ਜਾਣਾ ਚਾਹੁੰਦੇ ਹੋ? ਉਹ ਕਹਿੰਦੇ ਅਸੀਂ ਦਿੱਲੀ ਵਾਪਸ ਨਹੀਂ ਜਾਣਾ, ਸਾਡੇ ਨਾਲ ਬੀਤੀ ਜਿਹੜੀ, ਤੁਸੀਂ ਜੋ ਕਰਨਾ ਕਰੋ, ਆਪਣੀ ਜਾਇਦਾਦ ਜਿਹੜੀ ਉਹ ਵੇਚ ਦਿਓ। ਉਹ ਫਿਰ ਮੈਂ ਲక్ష్ਮੀ ਨਗਰ ਵਾਲਾ ਮਕਾਨ ਵੇਚਿਆ ਪਹਿਲੇ, ਫਿਰ ਮੈਂ ਟਰਾਂਸਪੋਰਟ ਨਗਰ ਦੀ ਦੁਕਾਨ ਵੇਚੀ, ਉਸ ਤੋਂ ਬਾਅਦ ਫਿਰ ਦੂਜੀ ਦੁਕਾਨ ਵੇਚੀ ਲక్ష్ਮੀ ਨਗਰ ਦੀ, ਫਿਰ ਦਰਿਆਗੰਜ ਦੀ ਦੁਕਾਨ ਵੇਚੀ। ਇਹਨਾਂ ਨੇ ਫਿਰ ਆਪਣੀ ਦੁਕਾਨ ਅਲੱਗ ਵੇਚੀ ਭਾਈ ਸਾਹਿਬ ਨੇ, ਵੱਡਿਆਂ ਨੇ, ਦਰਿਆਗੰਜ ਵਾਲੀ। ਉਹ ਮੈਂ ਵੇਚ ਕੇ ਅੰਮ੍ਰਿਤਸਰ ਆ ਗਿਆ। ਇੱਥੇ ਆ ਕੇ ਆਪਣਾ ਬਿਜ਼ਨਸ ਕੀਤਾ। 84 ਦਸੰਬਰ 'ਚ ਮੈਂ ਅੰਮ੍ਰਿਤਸਰ ਆ ਗਿਆ ਸੀ।
ਤੁਸੀਂ ਫਿਰ ਜਦੋਂ 84 ਨੂੰ ਜਦੋਂ ਤੁਸੀਂ ਇਹ ਦੰਗੇ ਹੁੰਦੇ ਨੇ, ਅਕਤੂਬਰ 31 ਦੀ ਰਾਤ ਸ਼ੁਰੂ ਹੋ ਜਾਂਦੇ ਨੇ, ਨਵੰਬਰ 'ਚ 3 ਜਾਂ 4 ਤਰੀਕ ਤੱਕ ਹਾਲਾਤ ਕੁਝ ਨਾਰਮਲ ਹੁੰਦੇ ਨੇ। ਉਸ ਤੋਂ ਬਾਅਦ ਤੁਸੀਂ 1 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਤੁਸੀਂ ਦਿੱਲੀ 'ਚ ਕੀ ਕੀ ਵੇਖਿਆ, ਕੀ ਹੁੰਦਾ ਰਿਹਾ?
ਅਸੀਂ ਤਾਂ ਇਹੋ ਹੀ ਦੇਖੇ, ਕੱਟ ਮਾਰ ਹੁੰਦਾ ਰਿਹਾ, ਸ਼ਰੇਆਮ ਲੋਕਾਂ ਨੂੰ ਮਾਰਦੇ ਰਹੇ, ਕੱਟਦੇ ਰਹੇ, ਬੜਾ ਬੁਰਾ ਹਾਲ ਕੀਤਾ। ਜਿਹੜਾ ਸਰਦਾਰ ਦੇਖਿਆ ਉਹਨੂੰ ਸੱਟ, ਲਾਸ਼ਾਂ ਦੇਖੀਆਂ ਸੀ, ਡੈੱਡ ਬੋਡੀਆਂ ਦੇਖੀਆਂ ਮੈਂ ਸੜਕਾਂ 'ਤੇ ਦੇਖੀਆਂ, ਜਲਦੀਆਂ ਹੋਈਆਂ ਦੇਖੀਆਂ ਆਪਣੀਆਂ ਅੱਖਾਂ ਦੇ, ਚਸ਼ਮਦੀਦ ਗਵਾਹ ਗਾ, ਆਪਣੀ ਅੱਖਾਂ ਨਾਲ ਸਾਰਾ ਕੁਝ ਦੇਖਿਆ ਜੀ। ਲੇਕਿਨ ਅਸੀਂ ਇਹ ਕਹਿੰਦੇ ਹਾਂ ਕਿ ਸਾਡੀ ਸੈਂਟਰ ਗੌਰਮੈਂਟ ਜਿਹੜੀ ਹੈ, ਅਸੀਂ ਸਰਦਾਰ ਸਾਹਿਬ ਆਪਣੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ, ਜਿਹੜੇ ਸਰਦਾਰ ਸਾਹਿਬ ਸੀਗੇ ਸੀ, ਸਰਦਾਰ ਮਨਮੋਹਨ ਸਿੰਘ ਜੀ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਸੀ, ਤੁਸੀਂ ਸਰਦਾਰ ਸਾਹਿਬ ਇਹਨਾਂ ਲੋਕਾਂ ਦੀ ਕੋਈ ਮਦਦ ਕਰੋ, ਲੇਕਿਨ ਸਾਡੀ ਉਹਨਾਂ ਨੇ ਵੀ ਕੋਈ ਨਹੀਂ ਸੁਣੀ। ਔਰ ਸਾਡਾ ਗੁਰਸਿੱਖ ਭਰਾ ਹੈਗਾ ਸੀ, ਉਹਦਾ ਫਰਜ਼ ਬਣਦਾ ਸੀ ਕਿ ਇਹਨਾਂ ਦੀ ਮੈਕਸਿਮਮ ਮਦਦ ਕਰਾਂ ਮੈਂ, ਲੇਕਿਨ ਉਹ ਨਹੀਂ ਕਰ ਸਕਿਆ। ਉਹ ਵਿਕਿਆ ਸੀ ਇੰਦਰਾ ਗਾਂਧੀ ਕੋਲ, ਉਹਨੇ ਉਹਨੂੰ ਪ੍ਰਾਈਮ ਮਿਨਿਸਟਰ ਬਣਾਇਆ ਸੀ। ਅਸੀਂ ਸਾਫ਼ ਕਹਾਂਗੇ, ਉਹਨਾਂ ਨੇ ਕੋਈ ਮਦਦ ਨਹੀਂ ਸਾਡੀ ਕੀਤੀ ਤੇ ਪੰਜਾਬ ਗੌਰਮੈਂਟ ਨੇ ਵੀ ਕੁਛ ਨਹੀਂ ਕੀਤਾ ਸੀ। ਪੰਜਾਬ ਵਿੱਚ ਆਏ ਹਾਂ, ਇਹ ਪੰਜਾਬ ਗੌਰਮੈਂਟ ਦਾ ਫਰਜ਼ ਬਣਦਾ ਸੀ ਸਾਡਾ ਲੋਕ ਦੀ ਮੈਕਸਿਮਮ ਹੈਲਪ ਕਰਦੇ ਜਿਹੜੇ ਵਿਚਾਰੇ ਉੱਥੋਂ ਆਏ ਆ। ਅੱਜ ਵੀ ਕਈ ਵਿਚਾਰੇ ਗਰੀਬ ਗਏ ਜਿਨ੍ਹਾਂ ਕੋਲ ਕਾਰੋਬਾਰ ਨਹੀਂ ਗਾ, ਉਹਨਾਂ ਦੇ ਬੱਚੇ ਰੁਲਦੇ ਪਏ ਆ, ਅੱਜ ਵੀ ਮਦਦ ਕਰਨ, ਇਹਨਾਂ ਦੀ ਬੜੀ ਮਿਹਰਬਾਨੀ ਹੈ। ਸੈਂਟਰ ਗੌਰਮੈਂਟ ਨੂੰ ਅਸੀਂ ਰਿਕੁਐਸਟ ਕਰਦੇ ਹਾਂ, ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ, ਕਿ ਤੁਸੀਂ ਲੋਕਾਂ ਦੀ ਮਦਦ ਕਰੋ ਮੈਕਸਿਮਮ ਜਿੰਨੀ ਕਰ ਸਕਦੇ ਹੋ। ਇਹ ਤੁਹਾਨੂੰ ਰਿਕੁਐਸਟ ਹੈ ਪ੍ਰਧਾਨ ਮੰਤਰੀ ਮੋਦੀ ਜੀ, ਕਰੋ ਮੈਕਸਿਮਮ ਲੋਕਾਂ ਦੀ ਮਦਦ ਕਰੋ, ਮੈਕਸਿਮਮ ਮਦਦ ਕਰੋ। ਤੁਹਾਨੂੰ ਰਿਕੁਐਸਟ ਕਰਦੇ ਹਾਂ ਹੱਥ ਜੋੜ ਕੇ, ਉਹਨਾਂ ਨੂੰ ਬੁਲਾਓ, ਬੁਲਾ ਕੇ ਆਪਣੀ ਇੱਥੋਂ ਦੇ ਡੀਸੀ ਨੂੰ ਜਾਂ ਕਿਸੇ ਨੂੰ ਵੀ ਕਹੋ, ਜਿਹੜੇ ਵੀ ਮੰਤਰੀ ਤੁਹਾਡਾ ਹੈਗਾ ਉਹਨੂੰ ਕਹੋ ਇਹਨਾਂ ਦੀ ਮਦਦ ਕਰਨ ਜਿੰਨੀ ਹੋ ਸਕਦੀ ਹੈ।
ਤੁਹਾਡਾ ਉਸ ਵੇਲੇ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਨਹੀਂ ਹੋਈ?
ਕੋਈ ਭਰਪਾਈ ਨਹੀਂ ਹੋਈ, ਕੋਈ ਸਾਨੂੰ ਪੈਸਾ ਨਹੀਂ ਮਿਲਿਆ।
ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ
ਸਾਨੂੰ ਉਹੀ ਮਿਲਿਆ ਨਾ, ਦੇਖੋ ਨਾ, ਪਹਿਲੇ 10,000 ਰੁਪਏ ਦਿੱਲੀ 'ਚ ਮਿਲਿਆ, ਅਸੀਂ ਕਹਿ ਰਹੇ ਹਾਂ। ਉਸ ਤੋਂ ਬਾਅਦ ਫਿਰ ਸਾਨੂੰ ਇਹਨਾਂ ਨੇ 2 ਸਾਲਾਂ ਬਾਅਦ 90,000 ਰੁਪਏ ਮਿਲਿਆ।
ਉਹ ਦਿੱਲੀ ਤੋਂ ਮਿਲਿਆ ਕਿ ਪੰਜਾਬ ਸਰਕਾਰ?
ਦਿੱਲੀ ਤੋਂ 90,000 ਰੁਪਏ ਮਿਲਿਆ।
ਜੀ।
10,000 ਤੇ 90,000 2 ਸਾਲਾਂ ਬਾਅਦ।
ਜਿਹਨਾਂ ਤੋਂ ਟੋਟਲ ਲਾਸ ਹੋਇਆ ਸੀ, ਉਹਨੂੰ ਮਿਲਿਆ ਵਾ, ਬਾਕੀ ਕਈਆਂ ਨਹੀਂ ਮਿਲਿਆ।
ਜੀ। ਪੰਜਾਬ ਸਰਕਾਰ ਨੇ ਕੁਝ ਨਹੀਂ ਦਿੱਤਾ?
ਪੰਜਾਬ ਸਰਕਾਰ ਨੇ ਫਿਰ ਬਾਅਦ 'ਚ ਸਾਨੂੰ 3 ਸਾਲਾਂ ਬਾਅਦ 2 ਲੱਖ ਰੁਪਏ ਦਿੱਤਾ। ਮਿਲਿਆ 2 ਲੱਖ ਰੁਪਈਆ। ਸੱਚਾਈ ਦੱਸ ਰਿਹਾ, ਜੋ ਮਿਲਿਆ ਉਹ ਝੂਠ ਨਹੀਂ ਕਦੀ ਬੋਲਣਾ। ਫਿਰ ਨੁਕਸਾਨ ਤਾਂ ਮੇਰਾ ਹੋਇਆ ਘੱਟ ਤੋਂ ਘੱਟ ਕੋਈ ਕਰੋੜ ਰੁਪਏ ਦੇ ਕਰੀਬ ਉਸ ਟਾਈਮ ਤੇ।
ਤੁਹਾਡਾ ਨੁਕਸਾਨ ਕਿੰਨਾ ਹੋ ਗਿਆ ਸੀ ਦਿੱਲੀ ਦੇ ਉਸ ਟਾਈਮ? 1984 ਦੇ ਵਿੱਚ?
ਹਾਂਜੀ।
ਅੱਛਾ ਜੀ।
ਮੋਟਰ ਪਾਰਟ ਦੀ ਦੁਕਾਨ ਭਰੀ ਹੋਈ ਸੀ ਟੈਟੂ ਦੀ, ਉਹ ਵੀ ਸਾੜਤੀ। ਟੈਟੂ ਦੀ ਦੁਕਾਨ ਭਰੀ ਸੀ, ਉਹਨੂੰ ਸਾੜਤਾ। ਕਾਰ ਵੀ ਮੇਰੀ ਸਾੜਤੀ, ਕੋਠੀ ਵੀ ਸਾੜਤੀ। ਇਹ ਤਾਂ ਸਾਨੂੰ ਗੁਰੂ ਰਾਮਦਾਸ ਨੇ ਬਚਾਇਆ, ਪਤਾ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡੀ ਤੇ ਮਦਦ ਕੀਤੀ ਉਹਨਾਂ ਨੇ ਆ ਕੇ। ਉਹ ਮੇਰੇ ਦੋਸਤ ਨੇ ਮੈਨੂੰ ਬਚਾਇਆ ਜਿਹੜਾ ਹੋਮ ਸੈਕਟਰੀ ਇੰਡੀਆ ਦਾ ਹੈਗਾ ਸੀ।
ਤੇ ਤੁਸੀਂ ਦੱਸ ਰਹੇ ਹੋ ਜਦੋਂ ਇਹ 31 ਅਕਤੂਬਰ ਦੀ ਰਾਤ ਨੂੰ ਜਦੋਂ ਦੰਗਿਆਂ ਨੇ ਜ਼ੋਰ ਫੜ ਲਿਆ ਸੀ, ਤੁਸੀਂ ਘਰ ਦੀ ਛੱਤ ਤੇ ਚੜ੍ਹ ਕੇ ਕੋਈ ਬੜਾ ਦਰਦਨਾਕ ਮੰਜ਼ਰ ਵੇਖਿਆ, ਉਹ ਕੀ ਸੀ?
ਅੱਖਾਂ ਨਾਲ ਦੇਖਿਆ, ਅੱਖਾਂ ਨਾਲ। ਤਿੰਨ ਮੰਜ਼ਿਲ ਮਕਾਨ ਸੀ ਮੇਰਾ।
ਕੀ ਵੇਖਿਆ ਤੁਸੀਂ?
ਮੈਂ ਦੇਖ ਰਿਹਾ, ਮੈਂ ਹਜੂਮ ਆਂਦਾ ਪਿਆ, ਲੋਕਾਂ ਨੂੰ ਮਾਰਦਾ ਪਿਆ, ਸਾੜਦਾ ਪਿਆ। ਅਸੀਂ ਤਿੰਨ ਘਰ ਸਰਦਾਰਾਂ ਦੇ ਗਏ ਸੀ, ਬਾਕੀ ਸਾਰੇ ਹਿੰਦੂਆਂ ਦੇ ਗਏ ਸੀ।
ਇਹ ਉਹਨੂੰ ਪਕੜਦੇ ਸੀ ਜਿਹੜੇ ਬਾਹਰ ਘੁੰਮਦੇ ਸੀ ਕਿ ਘਰਾਂ 'ਚੋਂ ਵੀ ਕੱਢਦੇ ਸਨ?
ਘਰਾਂ 'ਚੋਂ, ਘਰ ਨੂੰ ਅੱਗ ਲਾਉਂਦੇ ਸੀ, ਵੀ ਖਿੱਚ ਕੇ ਲਿਆਂਦੇ ਸੀ ਘਰਾਂ 'ਚੋਂ। ਤੇ ਕਈ ਵਿਚਾਰੇ ਗੁਰਸਿੱਖ ਹਿੰਦੂਆਂ ਨੇ ਬਚਾਏ ਆਪਣੇ ਘਰਾਂ 'ਚ ਰੱਖ ਕੇ, ਇਹ ਕਵਾਂਗੇ ਅਸੀਂ।
ਉਸ ਵੇਲੇ ਜਿਹੜੀ ਦਿੱਲੀ ਦੀ ਹਿੰਦੂ ਕਮਿਊਨਿਟੀ ਸੀ, ਉਹਨਾਂ ਨੇ ਸਰਦਾਰਾਂ ਦੀ ਬਹੁਤ ਮਦਦ ਕੀਤੀ ਹੈ, ਇਹ ਦੱਸਿਆ ਜਾਂਦਾ।
ਪੰਜਾਬੀਆਂ ਨੇ ਮਦਦ ਕੀਤੀ ਆ।
ਜਿਹੜੇ ਪੰਜਾਬੀ ਹਿੰਦੂ ਸਨ।
ਪੰਜਾਬੀ ਹਿੰਦੂ ਸੀ, ਉਹਨਾਂ ਨੇ ਨੁਕਸਾਨ ਨਹੀਂ ਪਹੁੰਚਾਇਆ।
ਉਹਨਾਂ ਨੇ ਤੁਹਾਨੂੰ ਆਪਣੇ ਘਰਾਂ 'ਚ ਵੀ ਰੱਖਿਆ, ਰੋਟੀ ਪਾਣੀ ਵੀ ਦਿੱਤੀ।
ਘਰਾਂ 'ਚ ਵੀ ਰੱਖਿਆ ਲੋਕਾਂ ਨੂੰ, ਰੋਟੀ ਪਾਣੀ ਵੀ ਦਿੱਤੀ ਹੈ। ਹਫਤਾ ਹਫਤਾ ਆਪਣੇ ਘਰ ਰੱਖਿਆ ਛੁਪਾ ਕੇ। ਉਹ ਪੁੱਛਣ ਆਉਂਦੇ ਸੀ, ਤੁਹਾਡੇ ਇੱਥੇ ਤੁਹਾਡੇ ਸਾਰੇ ਦੇ, ਕਹਿੰਦੇ ਇੱਥੇ ਚਲੇ ਗਏ, ਇੱਥੇ ਕੋਈ ਨਹੀਂ ਰਹਿੰਦਾ। ਉਹਨਾਂ ਨੇ ਉਹਦੀ ਮਦਦ ਕੀਤੀ ਵਿਚਾਰਿਆਂ ਨੇ।
ਤੇ ਤੁਸੀਂ ਜਦੋਂ ਆਪਣਾ ਘਰ ਛੱਡ ਕੇ ਆਪਣੇ ਦੋਸਤਾਂ ਦੇ ਘਰ, ਜਿਹੜੇ ਹਿੰਦੂ ਫੈਮਿਲੀ ਸੀ, ਉਹਨਾਂ ਦੇ ਘਰ ਚਲੇ ਗਏ, ਤੁਹਾਡੇ ਮਗਰੋਂ ਘਰ ਤੇ ਨਹੀਂ ਲੁੱਟੇ ਗਏ? ਘਰ ਤੇ ਨਹੀਂ ਕੋਈ?
ਘਰ ਦੋ ਵਾਰੀ ਘਰ ਲੁੱਟਿਆ ਮੇਰਾ ਤੇ ਦੋ ਵਾਰੀ ਅੱਗ ਲਾਈ।
ਅੱਛਾ, ਤੁਹਾਡੇ ਘਰਾਂ ਨੂੰ ਅੱਗ ਲਾ ਦਿੱਤੀ ਸੀ ਉਹਨਾਂ ਨੇ?
ਹਾਂ, ਲੁੱਟ ਕੇ ਲੈ ਗਏ ਪਹਿਲੇ, ਫਿਰ ਅੱਗ ਲਾ ਦਿੰਦੇ ਸੀ। ਲੁੱਟ ਕੇ ਲੈ ਗਏ, ਫਿਰ ਅੱਗ ਲਾਈ ਸੀ।
ਇਹ ਤੁਹਾਡੇ ਨਾਲ ਹੀ ਹੋਇਆ ਕਿ ਸਾਰੇ ਸਰਦਾਰਾਂ ਦੇ ਘਰਾਂ 'ਚ ਹੋਇਆ?
ਕਾਫੀ ਸਰਦਾਰਾਂ ਦੇ ਘਰ 'ਚ ਹੋਇਆ, ਯਾਨੀ ਕਿ 65% ਸਰਦਾਰਾਂ ਦੇ ਘਰ 'ਚ ਇਹ ਕੰਮ ਹੋਇਆ, ਲੁੱਟ ਖੋਹਾਂ ਤੇ ਚੀਜ਼।
ਤੇ ਉਸ ਤੋਂ ਬਾਅਦ ਹੌਲੀ ਹੌਲੀ ਸਰਦਾਰਾਂ ਨੇ, ਸਿੱਖ ਕਮਿਊਨਿਟੀ ਨੇ ਸੜਕਾਂ 'ਤੇ ਆਉਣਾ ਸ਼ੁਰੂ ਕੀਤਾ, ਆਪਣੀ ਨਾਰਮਲ ਜ਼ਿੰਦਗੀ ਕਦੋਂ ਜੁਆਇਨ ਕਰ ਲਈ ਹੈ?
ਉਹਨਾਂ ਦੇ ਜਿਹੜੇ ਦੋਸਤ ਕੇ ਹਿੰਦੂ, ਉਹ ਘਰਾਂ ਨੇ ਆ ਕੇ ਚੈੱਕ ਕੀਤਾ, ਫਿਰ ਉਹਨਾਂ ਨੇ ਆ ਕੇ ਸਾਨੂੰ ਦੱਸਿਆ ਤੁਹਾਡਾ ਇਹ ਨੁਕਸਾਨ ਹੋਇਆ, ਇਹ ਚੀਜ਼ਾਂ ਹੋਈਆਂ ਤੁਹਾਡੇ ਨਾਲ।
ਅੱਛਾ ਜੀ।
ਮੇਰਾ ਬ੍ਰਦਰ ਵੀ ਵੱਡਾ ਇੱਕ ਹਿੰਦੂ ਦਾ ਸੀ, ਉਹਨੇ ਵੀ ਸਾਡੀ ਮਦਦ ਕੀਤੀ, ਉਹਨੇ ਵਾਲ ਕਟਾਏ ਸੀ।
ਜੀ।
ਉਹ ਵੀ ਵਿਚਾਰਾ ਸਾਨੂੰ ਆ ਕੇ ਕੈਂਪ ਵਿੱਚ ਮਿਲਿਆ, ਸਭ ਕੁਝ ਕੀਤਾ। 6 ਦਿਨ ਅਸੀਂ ਗਾਂਧੀ ਨਗਰ ਥਾਣੇ ਕੈਂਪ ਵਿੱਚ ਰਹੇ।
ਜਿਹੜੇ ਤੁਹਾਡੇ ਭਰਾ ਨੂੰ ਮਰਿਆ ਸਮਝ ਕੇ ਸੁੱਟ ਗਏ ਸਨ, ਕੀ ਨਾਮ ਸੀ ਉਹਨਾਂ ਦਾ?
ਭੁਪਿੰਦਰ ਸਿੰਘ ਨਾਂ ਸੀ।
ਉਹ ਸਰਦਾਰ ਭੁਪਿੰਦਰ ਸਿੰਘ ਦਾ, ਉਹਨਾਂ ਦਾ ਪਰਿਵਾਰ ਵੀ ਦਿੱਲੀ ਸੀ?
ਉਹਨਾਂ ਪਰਿਵਾਰ ਆਪਣੇ ਘਰ ਹੀ ਗਿਆ ਸੀ ਗਾਂਧੀ ਨਗਰ।
ਉਹ ਉੱਥੇ ਤਾਂ ਨਹੀਂ ਕੋਈ ਇਹੋ ਜਿਹੀ ਗੱਲ ਹੋਈ?
ਨਹੀਂ, ਉਹਨਾਂ ਦੇ ਘਰ ਨਹੀਂ ਹੋਇਆ ਕੋਈ।
ਅੱਛਾ, ਉਹ ਘਰਾਂ 'ਚ ਹੀ ਰਹੇ ਨੇ?
ਹਾਂਜੀ, ਉਹ ਘਰਾਂ 'ਚ ਰਹਿ ਗਏ। ਇਹ ਸਿਰਫ ਮੇਰੇ ਨਾਲ ਬੀਤੀ, ਸਾਰੀ ਹੱਡ ਬੀਤੀ ਦੱਸ ਰਿਹਾ।
ਅੱਛਾ। ਅੱਛਾ, ਫਿਰ ਇਸ ਤੁਹਾਡੇ ਕਹਿਣ ਦੇ ਮੁਤਾਬਕ ਜਿਸ ਏਰੀਏ ਤੁਸੀਂ ਰਹਿੰਦੇ ਹੋ, ਉੱਥੇ ਕੋਈ ਸਰਦਾਰਾਂ ਦਾ ਘਰ, ਕਿਸੇ ਦਾ ਘਰ ਨਹੀਂ ਛੱਡਿਆ ਗਿਆ?
ਸਭ ਨੂੰ ਨੁਕਸਾਨ ਪਹੁੰਚਾਇਆ ਉਹਨਾਂ ਨੇ।
ਕਾਫੀ ਜ਼ਿਆਦਾ ਨੁਕਸਾਨ ਹੋਇਆ।
ਤੇ ਤੁਸੀਂ ਦੱਸ ਰਹੇ ਕਿ ਤੁਹਾਡੇ ਬੱਚੇ ਛੋਟੇ ਸਨ, 2 ਸਾਲ ਦੇ ਸਨ ਜਾਂ 4 ਸਾਲ ਦੇ ਸਨ, ਤੁਹਾਡੇ ਬੱਚੇ ਸਹਿਮ ਨਹੀਂ ਗਏ, ਡਰ ਨਹੀਂ ਗਏ ਤੁਹਾਡੇ ਮਿਸਿਸ?
ਬਹੁਤ ਜ਼ਿਆਦਾ, ਬਹੁਤ ਬੁਰਾ ਹਾਲ ਸੀ ਉਸ ਵੇਲੇ ਬੱਚਿਆਂ ਦਾ। India gate Guru Harkrishan public school ਪੜ੍ਹਦੀ ਸੀ ਤੇ ਦੋਨੋਂ ਬੇਟੀਆਂ।
ਜੀ।
ਬੱਸ ਲੈ ਜਾਂਦੇ ਸੀ, ਬੱਸ ਛੱਡ ਜਾਂਦੇ ਸੀ।
ਸਕੂਲ ਲੱਗ ਗਏ ਸੀ ਬਾਅਦ 'ਚ?
ਹਾਂਜੀ।
ਸਕੂਲ ਚੱਲ ਪਏ ਸੀ ਬਾਅਦ 'ਚ?
ਉਹ ਤਾਂ ਫਿਰ ਬਾਅਦ ਚੱਲ ਪਏ। ਅਸੀਂ ਫਿਰ 2 ਮਹੀਨਿਆਂ ਬਾਅਦ ਅੰਮ੍ਰਿਤਸਰ ਆ ਗਏ।
ਤੁਸੀਂ ਕਿਉਂ ਨਹੀਂ ਦਿੱਲੀ ਰਹਿਣਾ ਪਸੰਦ ਕੀਤਾ ਬਾਅਦ 'ਚ?
ਅਸੀਂ ਆਪਣੇ ਦੋਸਤਾਂ ਦੇ ਘਰ ਰਹੇ ਹਾਂ ਤੇ ਵੱਡੇ ਭਰਾ ਦੇ ਘਰ ਰਹੇ ਹਾਂ ਦਰਿਆਗੰਜ ਜਾ ਕੇ।
ਤੁਹਾਡੀ ਜ਼ਿੰਦਗੀ ਸਾਰੀ ਦਿੱਲੀ 'ਚ ਬੀਤੀ ਹੈ, ਇੰਨਾ ਕਾਰੋਬਾਰ ਸੀ, ਫਿਰ ਦਿੱਲੀ ਛੱਡ ਕੇ ਕਿਉਂ ਆ ਗਏ? ਹਾਦਸਾ ਹੋਇਆ, ਖਤਮ ਹੋ ਗਿਆ।
ਸਾਡੀ ਵਾਈਫ ਸਾਨੂੰ, ਬੱਚੇ ਕਹਿੰਦੇ ਅਸੀਂ ਨਹੀਂ ਰਹਿਣਾ ਇੱਥੇ ਪਾਪਾ, ਅਸੀਂ ਨਹੀਂ ਰਹਿਣਾ ਅਸੀਂ।
ਡਰ ਗਏ ਸਨ?
ਡਰ ਗਏ ਬਿਲਕੁਲ, ਬਿਲਕੁਲ ਡਰ ਗਏ ਸਾਂ।
ਸਹਿਮ ਗਏ ਸੀ।
ਇਹ ਪਰਮਾਤਮਾ ਕਿਸੇ ਨਾਲ ਵੀ ਇਸ ਤਰ੍ਹਾਂ ਨਾ ਕਰੇ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕੋਈ ਵੀ ਹੋਵੇ।
ਜਿਹੜੇ ਸਿੱਖ ਪਰਿਵਾਰ ਦੰਗੇ ਦੇ ਸ਼ਿਕਾਰ ਹੋਏ ਸਨ, ਹਸਪਤਾਲ ਗਏ ਸੀ, ਉਹਨਾਂ ਨੂੰ ਇਲਾਜ ਉੱਥੇ ਉਹਨਾਂ ਦਾ ਪ੍ਰੋਪਰ ਹੁੰਦਾ ਰਿਹਾ?
ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ ਇਲਾਜ ਨਹੀਂ ਕੀਤਾ।
ਫਿਰ ਕਿਸ ਤਰ੍ਹਾਂ?
ਉਹ ਵਿਚਾਰੇ ਤੜਫ ਤੜਫ ਕੇ ਮਰ ਗਏ ਪੜੇ ਵਿੱਚ।
ਤੁਸੀਂ ਕਿੰਨਾ ਬੰਦਿਆਂ ਦਾ ਦਰਦਨਾਕ ਹਾਦਸਾ ਉਸ ਰਾਤ ਵੇਖਿਆ ਆਪਣੀ ਤੀਸਰੀ ਮੰਜ਼ਿਲ ਤੇ?
ਮੈਂ ਉੱਥੇ ਕੋਈ 100 150 ਆਦਮੀ ਦਾ ਦੇਖਿਆ ਅੱਖਾਂ ਦੇ ਸਾਹਮਣੇ।
ਕੀ ਕਰਦੇ ਪਏ ਸਨ?
ਹਾਂਜੀ।
ਕੀ ਕਰਦੇ ਪਏ ਸੀ? ਮਾਰਦੇ ਕੁੱਟਦੇ ਪਏ ਸੀ ਕਿ?
ਮਾਰੀ ਜਾਂਦੇ ਸੀ ਹਿੰਦੂ, ਲਾਠੀਆਂ ਫੜੀਆਂ ਸੀ, ਡਾਂਗਾਂ ਫੜੀਆਂ, ਮਿਸਾਲਾਂ ਫੜੀਆਂ ਸੀ, ਪੈਟਰੋਲ ਪਾਉਂਦੇ ਸੀ, ਤੁਰ ਪੈਂਦੇ ਸੀ ਅੱਗੇ। ਬੜਾ
ਤੁਹਾਡਾ ਦਿਲ 'ਚ ਡਰ ਨਹੀਂ ਪੈਦਾ ਹੋਇਆ ਵੀ ਮੈਂ ਚਲੇ ਜਾਵਾਂ ਕਿੱਥੇ?
ਦਿਲ ਅਸੀਂ ਦੂਰੋਂ ਦੇਖਦੇ ਰਹੇ, ਬਾਅਦ ਦਿਲ ਤਾਂ ਡਰਿਆ ਪਿਆ ਸੀ। ਅਸੀਂ ਕੋਲ ਜਾ ਨਹੀਂ ਸਕਦੇ, ਕਿਸੇ ਦੀ ਮਦਦ ਨਹੀਂ ਕਰ ਸਕਦੇ ਸੀ ਕਿਸੇ ਕੀਮਤ 'ਚ ਵੀ। ਆਪਣੇ ਆਪ ਨੂੰ ਬਚਾਇਆ ਸੀ, ਸਾਨੂੰ ਬਚਾਇਆ ਗੁਰੂ ਤੇਗ ਬਹਾਦਰ ਸਾਹਿਬ ਨੇ। ਅਸੀਂ ਉਹਨਾਂ ਦੇ ਚਰਨਾਂ 'ਚ ਜਾਂਦੇ ਸੀ ਰੋਜ਼ ਸਵੇਰੇ, ਉਹਨਾਂ ਨੇ ਸਾਡੀ ਮਦਦ ਕੀਤੀ ਆ।
ਹਾਦਸੇ ਤੋਂ ਕਿੰਨੇ ਦਿਨਾਂ ਬਾਅਦ ਫਿਰ ਤੁਸੀਂ ਆਪਣੇ ਪਰਿਵਾਰ ਨੂੰ ਅੰਮ੍ਰਿਤਸਰ ਭੇਜ ਦਿੱਤਾ?
ਅਸੀਂ ਆਪਣੇ ਪਰਿਵਾਰ ਨੂੰ 1.5 ਮਹੀਨੇ ਬਾਅਦ ਭੇਜਤਾ।
ਤੇ ਆਪ ਤੁਸੀਂ ਕਦੋਂ ਆਪਣੀ ਸਾਰੀ ਕਿੰਨੀ ਦੇਰ ਰਹੇ ਹੋ?
ਆਪ ਉੱਥੇ ਰਿਹਾ। ਉੱਥੇ ਮੈਂ 2.5 ਕੁ ਮਹੀਨੇ ਰਿਹਾ, ਆਪਣੀ ਜਾਇਦਾਦ ਦੇਖਦਾ ਰਿਹਾ ਸਾਰੀ ਕਿ ਕੋਈ ਹੋਰ ਕੋਈ ਨੁਕਸਾਨ ਨਾ ਪਹੁੰਚਾਵੇ, ਚੱਕਰ ਲਾਉਂਦਾ ਰਿਹਾ ਉੱਥੇ।
ਤੇ ਸਾਰੀ ਜਾਇਦਾਦ ਫਿਰ ਕਦੋਂ ਵੇਚ ਦਿੱਤੀ ਤੁਸੀਂ?
ਫਿਰ ਉਸ ਤੋਂ ਬਾਅਦ ਗਿਆ ਵਾਂ ਮਹੀਨੇ 1.5 ਮਹੀਨੇ ਬਾਅਦ ਫਿਰ ਗਿਆ ਅੰਮ੍ਰਿਤਸਰੋਂ। ਉਸ ਤੋਂ ਬਾਅਦ ਹੌਲੀ ਹੌਲੀ ਮੈਂ 6 ਮਹੀਨੇ ਵਿੱਚ ਸਾਰੀ ਜਾਇਦਾਦ ਵੇਚ।
ਪੈਸੇ ਠੀਕ ਠਾਕ ਮਿਲ ਗਏ ਸੀ?
ਪੈਸੇ ਜਿੰਨੀ ਕੀਮਤ ਹੋਣੀ ਸੀ ਉਹ ਨਹੀਂ ਮਿਲੀ। ਉਹ ਕਹਿੰਦੇ ਸੀ सरदारों की बिल्डिंगें मत खरीदो, ना दुकान खरीदो, ये फ्री छोड़ के भाग जाएंगे। वहाँ के हिंदू हमारे भाई कहते थे। ये पोजीशन बनी हुई थी, तो हमने जल्दी जल्दी में सब जायदाद फ्री लॉस करके बेच दी। ये किया हमने।
ਤੁਸੀਂ ਖੁਸ਼ ਹੋ ਅੰਮ੍ਰਿਤਸਰ ਆ ਕੇ?
ਗੁਰੂ ਘਰ ਦੇ ਵਿੱਚ ਗਏ, ਰੋਟੀ ਮਿਲਦੀ ਵੀ ਖਾਣਾ ਤੇ ਸ਼ੁਕਰ ਕਰਨੇ, ਸ਼ੁਕਰਾਨਾ ਕਰਨੇ ਉਹਦਾ।
ਅਗਰ ਤੁਹਾਨੂੰ ਹੁਣ ਦੁਬਾਰਾ ਦਿੱਲੀ ਜਾ ਕੇ ਆਪਣਾ ਕਾਰੋਬਾਰ ਸੈੱਟ ਕਰਨ ਦਾ ਮੌਕਾ ਮਿਲੇ, ਜਾਓਗੇ?
ਜਾਵਾਂਗੇ। ਉਹ ਸਮੁੰਦਰ ਹੈ, ਇਹ ਖੂਹ ਹੈ।
ਅਸੀਂ ਸਮੁੰਦਰ ਦੇ ਰਹਿਣ ਵਾਲੇ ਹਾਂ। ਅੰਮ੍ਰਿਤਸਰ ਖੂਹ ਹੈ ਤੇ ਖੂਹ ਦੇ ਵਿੱਚ ਇੰਨੀ ਬਿਜ਼ਨਸ ਨਹੀਂ ਹੈਗਾ ਜਿੰਨਾ ਦਿੱਲੀ ਦੇ ਵਿੱਚ ਹੈਗਾ। ਅਸੀਂ ਦਿੱਲੀ ਗੌਰਮੈਂਟ ਨੂੰ ਕਹਿੰਦੇ ਹਾਂ, ਸਾਨੂੰ ਉੱਥੇ ਕੋਈ ਐਸੀ ਜਗ੍ਹਾ ਦਿੱਤੀ ਜਾਵੇ ਜਿੱਥੇ ਅਸੀਂ ਆਪਣੇ ਆਪ ਨੂੰ ਦੁਬਾਰਾ ਸਟੈਂਡ ਕਰ ਲਈਏ।
ਮੈਂ ਤੁਸੀਂ ਅੱਜ ਵੀ ਦਿੱਲੀ ਜਾਣਾ ਚਾਹੁੰਦੇ ਹੋ?
ਚਾਹੁੰਦੇ ਹਾਂ, ਅੱਜ ਵੀ।
ਆਪਣਾ ਪਰਿਵਾਰ ਲੈ ਕੇ ਜਾਓਗੇ?
ਲੈ ਕੇ ਜਾਣਾ ਚਾਹੁੰਦੇ ਹਾਂ, ਦਿੱਲੀ ਅੱਜ ਵੀ ਜਾਣਾ ਚਾਹੁੰਦੇ ਹਾਂ। ਸਾਡੀ ਸੈਂਟਰ ਗੌਰਮੈਂਟ ਮਦਦ ਕਰੇ, ਅਸੀਂ ਅੱਜ ਵੀ ਦਿੱਲੀ ਵਾਪਸ ਜਾਣ ਨੂੰ ਤਿਆਰ ਹਾਂ।
ਤੁਸੀਂ ਕਿਹੋ ਜਿਹੀ ਮਦਦ ਚਾਹੁੰਦੇ ਹੋ?
ਸਾਡੀ ਮਾਲੀ ਤੇ ਜਾਇਦਾਦ ਦੀ ਮਦਦ ਮਿਲੇ, ਸਾਨੂੰ ਦੁਕਾਨ ਮਿਲੇ, ਮਕਾਨ ਮਿਲੇ ਤੇ ਅਸੀਂ ਉੱਥੇ ਥੋੜ੍ਹੀ ਮਾਲੀ ਮਦਦ ਦੇਣ ਸਾਡੀ ਗੌਰਮੈਂਟ ਕਰੇ, ਅਸੀਂ ਉੱਥੇ ਆਪਣਾ ਕੰਮ ਵਧਾਈਏ। ਸਾਡਾ ਬੱਚਾ ਸਿਆਣਾ ਹੋ ਗਿਆ ਵਾ, ਉਹਦੀ 40 42 ਸਾਲ ਦਾ ਬੱਚਾ ਹੋ ਗਿਆ, ਉਹਨੂੰ ਸਟੈਂਡ ਕਰਨਾ ਚਾਹੁੰਦੇ ਹਾਂ।
ਉਸ ਵੇਲੇ ਬੱਚਾ ਤੁਹਾਡਾ 2 ਸਾਲ ਦਾ ਸੀ?
ਉਸ ਵੇਲੇ 2 ਸਾਲ ਦਾ ਸੀ, 29 ਜੁਲਾਈ 82 ਦਾ ਸੀ।
ਜੀ।
ਕੱਲਾ ਕੱਲਾ ਬੇਟਾ ਸੀ।
ਇਹ ਸਨ ਸਰਦਾਰ ਬਲਬੀਰ ਸਿੰਘ। ਇਹਨਾਂ ਨੇ 1984 ਵਿੱਚ ਜਿਹੜੇ ਐਂਟੀ ਸਿੱਖ ਰਾਇਟ ਹੋਏ ਸਨ, ਆਪਣਾ ਹੱਡਬੀਤੀ ਦੁਖਾਂਤ ਸਾਡੇ ਨਾਲ ਸਾਂਝਾ ਕੀਤਾ ਔਰ ਇਹਨਾਂ ਦੀ ਗੱਲਾਂ 'ਚੋਂ ਅੱਜ ਵੀ ਉਹ ਦੁਖਾਂਤ ਛਲਕਦਾ ਹੈ ਔਰ ਦੱਸਦੇ ਨੇ ਕਿ ਅੱਜ ਵੀ ਇਹਨਾਂ ਦੇ ਜ਼ਖਮ ਹਰੇ ਨੇ। ਬਹੁਤ ਬਹੁਤ ਧੰਨਵਾਦ ਜੀ ਸਾਡੇ ਸਟੂਡੀਓ ਵਿੱਚ ਆਉਣ ਦਾ। ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।